ਹੁਣ ਉਹਨਾਂ ਦੇ ਸਾਹਮਣੇ ਸਾਨੂੰ ਗਾਲੀ ਗਲੋਚ ਕਰੀ ਜਾ ਰਹੇ ਆ ਉਹ ਪੰਚਾਇਤ ਨੂੰ, ਤੇ ਸਾਡਾ ਕਿਤੇ ਗਾਲੀ ਗਲੋਚ ਦਾ ਵਿਹਾਰ ਆਇਆ?
ਅੱਛਾ,
ਸਾਰੀ ਦਾ ਇਹ ਪਿੰਡ ਕੋਲੋਂ ਪੁੱਛੋ ਤੁਸੀਂ, ਆ ਸਾਰਾ ਪਿੰਡ ਇਕੱਠਾ ਹੋਇਆ ਖੜਾ ਵੀ ਕਿਸ ਟਾਈਪ ਦੀ ਹੈ ਪੰਚਾਇਤ ਪਰਚੇ ਕਰਾਉਂਦੀ ਹੈ ਕਿ ਸੱਤਰ ਸੱਤਰ ਸਾਲਾਂ ਦੇ ਜਿਹੜੀਆਂ ਗਲੀਆਂ ਨਾਲੀਆਂ ਪਈਆਂ ਸੀ ਤੇ ਪੰਚਾਇਤ ਕੰਮ ਕਰਾਉਂਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹ ਆ ਪਬਲਿਕ ਸਾਰੀ ਖੜੀ ਹੈ, ਪਿੰਡ ਖੜਾ, ਇਹ ਇੱਕ ਇੱਕ ਬੰਦੇ ਤੋਂ ਪੁੱਛੋ ਵੀ ਪੰਚਾਇਤ ਦਾ ਕਸੂਰ ਹੈ ਕਿ ਨਹੀਂ ਹੈ। ਜਿਹੜਾ ਪਾਈਪਲਾਈਨ ਦਾ ਮੁੱਦਾ ਚੱਕਦੇ ਆ, ਉਹ ਪਾਈਪਲਾਈਨ ਦਾ ਮੁੱਦਾ ਸਾਨੂੰ ਵਿਖਾਉਣ ਜਾ ਕੇ ਵੀ ਆਹ ਵੀ ਪਾਈਪ ਪਾਈ ਜੰਨੇ ਅਸੀਂ, ਫਿਰ ਅਸੀਂ ਕਸੂਰਦਾਰ।
ਹਾਂਜੀ, ਠੀਕ ਹੈ ਜੀ।
ਅਸੀਂ ਤਾਂ ਕੋਈ ਗੱਲ ਵੀ ਨਹੀਂ ਕਰੀ।
ਹਾਂ,
ਅਸੀਂ ਤਾਂ ਜਿਹੜਾ ਕੋਈ ਵੀ ਹੈ ਪੰਚਾਇਤ ਦਾ ਕੰਮ ਹੈ, ਜੋ ਅਫਸਰ ਆਉਂਦਾ ਸਾਨੂੰ ਬੁਲਾਊਗਾ, ਪੰਚਾਇਤ ਨੇ ਜਾਣਾ।
ਹੂੰ,
ਉਹ ਬੀਡੀਓ ਸਾਹਿਬ ਦੇ ਅਧਿਕਾਰੀ ਸੀ, ਬਲਾਕ ਅਫਸਰ, ਪੰਚਾਇਤ ਸੈਕਟਰੀ, ਉਹਨਾਂ ਨੂੰ ਉਹ ਉਹਨਾਂ ਨੂੰ ਬੋਲੇ ਆ, ਉਹ ਪੰਚਾਇਤ ਨੂੰ ਬੋਲੇ ਆ, ਉਹ ਉਹ ਬੀਡੀਓ ਸਾਹਿਬ ਵੱਲੋਂ ਉਹਨਾਂ ਤੇ ਕਾਰਵਾਈ ਕਰਾਈ ਗਈ ਹੈ।
ਅੱਛਾ ਅੱਛਾ, ਠੀਕ ਹੈ,
ਜਿਹੜੇ ਜਾਇਜ਼ ਕੰਮ ਹੈ, ਅਸੀਂ ਜਿੱਦੇ ਪੰਚਾਇਤ ਬਣੀ ਹੈ ਤੇ ਇਹੀ ਮਿੱਥਿਆ ਸੀ ਵੀ ਕਿਸੇ ਵੀ ਪਾਰਟੀ ਤੋਂ ਉੱਚਾ ਉੱਠ ਕੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ। ਪਾਰਟੀ ਸਬੰਧ ਅਸੀਂ ਛੱਡ ਕੇ ਲੱਗੇ ਸੀ।
ਠੀਕ ਹੈ ਜੀ।
ਜੇ ਉਹਨੇ ਗੰਦੇ ਸ਼ਬਦ ਬੋਲੇ ਤਾਂ ਇਹ ਕਾਰਵਾਈ ਹੋਈ ਹੈ।
ਹਾਂ
ਜੇ ਇੱਦਾਂ ਹੁਣ ਪੰਚਾਇਤ ਨੂੰ ਗੰਦੇ ਸ਼ਬਦ ਫੇਰ ਬੋਲਣਗੇ ਤਾਂ ਜਿੰਨੀ ਥਾਤੋਂ ਕਾਰਵਾਈ ਹੋਈ ਅਸੀਂ ਕਰਾਂਗੇ, ਮਜਬੂਰਨ ਸਾਨੂੰ ਕਰਨੀ ਪਊਗੀ, ਹੋਰ ਵੀ ਕਰਨੀ ਪਊਗੀ। ਤੇ ਉਸੇ ਵਜ੍ਹਾ ਨਾਲ ਹੀ ਉਹ ਵੀਡੀਓ ਸਾਹਿਬ ਨੇ ਪਰਚਾ ਦਿੱਤਾ ਹੈ।
ਹਾਂ, ਪੰਚਾਇਤ ਉਹ 'ਚ ਕੋਈ
ਨਾ ਪੰਚਾਇਤ ਦਾ ਕੋਈ ਰੋਲ ਨਹੀਂ, ਪੰਚਾਇਤ ਨੂੰ ਤਾਂ ਬਦਨਾਮ ਕਰ ਰਹੇ ਆ ਵਾਧੂ। ਸਾਡੀ ਕਦੇ ਇਹ ਸੋਚ ਨਹੀਂ ਹੋਊਗੀ ਵੀ ਫਲਾਨੀ ਪਾਰਟੀ ਹੈ ਜਾਂ ਫਲਾਨਾ ਐਸਸੀ ਹੈ ਜਾਂ ਬੀਸੀ ਹੈ। ਸਾਡੀ ਸੋਚ ਇੱਕ ਹੈ ਵੀ ਪਿੰਡ ਦਾ ਕੰਮ ਹੋ ਜੇ, ਕਿਸੇ ਤਰੀਕੇ ਹੋ ਜੇ।
ਚੱਲਦੇ। ਹਾਂ
ਹਾਂ, ਉਹ ਸਰਕਾਰੀ ਕੰਮ 'ਚ ਵਿਘਨ ਪਾਉਣ ਵਾਸਤੇ ਸਾਰਾ ਮੈਂ ਕਰੂੰਗਾ ਤੇ ਮੇਰੇ ਨਾਲ ਵੀ ਇਦਾਂ ਕੁੱਤੇ ਖਾਣੀ ਹੋਣੀ ਚਾਹੀਦੀ ਹੈ, ਹੋਊਗੀ, ਉਹਨਾਂ ਨਾਲ ਹੋ ਰਹੀ ਹੈ ਤੇ ਅੱਛਾ ਹੈ, ਠੀਕ ਹੈ।
ਹਾਂਜੀ, ਹਾਂ ਹਾਂ, ਸਹੀ ਗੱਲ ਹੈ ਜੀ।
ਸਾਰੇ ਨਗਰ ਨੇ ਹੁਣ ਬਾਈ ਨੂੰ ਸਰਪੰਚ ਬਣਾਇਆ। ਇਹਨਾਂ ਦੇ ਪ੍ਰਤੀ ਕੋਈ ਮਾੜਾ ਬੋਲਦਾ, ਉਹਦਾ ਆਪਦਾ ਕਿਰਦਾਰ ਸਾਹਮਣੇ ਦਿਖਦਾ। ਪ੍ਰੋਬਲਮ ਇਹ ਆ ਵੀ ਤੁਸੀਂ ਜੋ ਕਹੋਗੇ ਉਹੀ ਹੋਊਗਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ Jagsir Singh Sarpanch, Pind Kotbhai, ਮੌਜੂਦਾ ਸਰਪੰਚ ਹਾਂ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਪਿੰਡ ਦੀ ਵੀਡੀਓ ਵਾਇਰਲ ਹੋ ਰਹੀ ਹੈ ਪਿੱਛੇ ਜੇ ਕੋਈ ਛੱਪੜ ਦਾ ਮਸਲਾ ਸੀ। ਅਸਲ ਦੇ ਵਿੱਚ ਮਸਲਾ ਕੀ ਹੈ ਬਾਈ ਜੀ, ਉਹਦੇ ਬਾਰੇ ਵਿਸਥਾਰਪੂਰਵਕ ਦੱਸੋ ਪਹਿਲਾਂ ਤਾਂ।
ਉਹਦਾ ਮਸਲਾ ਕੋਈ ਨਹੀਂ ਜੀ, ਇੱਕ ਨਾ ਸਾਡੇ ਮੱਧੂਆਣੀ ਦਾ ਛੱਪੜ ਹੈ ਜੀ, ਉਹਦੇ ਤੇ ਸਾਰੇ ਜਿੰਨੇ ਘਰ ਲੱਗਦੇ ਉਹਦੀ ਨਿਕਾਸੀ ਕਿਤੇ ਨਹੀਂ।
ਹਾਂਜੀ, ਠੀਕ ਹੈ ਜੀ। ਅੱਛਾ।
ਉਹ ਨਾ ਸਾਰੇ ਆਸੇ-ਪਾਸੇ ਦੇ ਪਬਲਿਕ ਨੇ ਉਹ ਡੀਸੀ ਸਾਹਿਬ ਨੂੰ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਜੀ ਨਿਕਾਸੀ ਵਾਸਤੇ।
ਹਾਂ ਹਾਂ, ਅੱਛਾ। ਹੂੰ
ਉਹ ਡੀਸੀ ਸਾਹਿਬ ਨੇ ਐਪਲੀਕੇਸ਼ਨ ਆਪਣੇ ਐਸਡੀ ਸਾਹਿਬ ਨੂੰ ਦੇਤੀ।
ਹੂੰ
ਐਸਡੀ ਸਾਹਿਬ ਨੇ ਇਹ ਆਪਣੀ ਬੀਡੀਓ ਸਾਹਿਬ ਦੀ ਡਿਊਟੀ ਲਾਤੀ।
ਹੂੰ
ਬੀਡੀਓ ਸਾਹਿਬ ਨੇ ਅਧਿਕਾਰੀ ਭੇਜੇ ਉੱਥੇ, ਉੱਥੇ ਪੰਚਾਇਤ ਨੂੰ ਬੁਲਾਇਆ ਗਿਆ, ਉਹ ਛੱਪੜਾਂ ਦਾ ਨਿਰੀਖਣ ਕਰਿਆ ਗਿਆ।
ਹੂੰ ਹੂੰ, ਅੱਛਾ।
ਉੱਥੇ ਜਦੋਂ ਅਧਿਕਾਰੀ ਤੇ ਪੰਚਾਇਤ ਸਾਰੀ ਪਰਿਵਾਰ ਤੇ ਸੱਜਣ ਪਹੁੰਚੇ, ਉੱਥੇ ਇੱਕ ਚਰਨਾ ਚਰਨਾ ਜੀ ਮੁੰਡਾ, ਉਹਨੇ ਗਾਲੀ ਗਲੋਚ ਸ਼ੁਰੂ ਕਰਤਾ ਸਾਰੀ ਪੰਚਾਇਤ ਨੂੰ, ਸਾਰੇ ਬੰਦਿਆਂ ਨੂੰ, ਸਾਰੇ ਜਿਹੜੇ ਮੁਲਾਜ਼ਮ ਆਏ ਸੀ ਉਹਨਾਂ ਨੂੰ ਚੰਗਾ ਮੰਦਾ ਬੋਲਿਆ ਉਹ।
ਹਾਂ, ਅੱਛਾ, ਹਾਂ ਹਾਂ, ਅੱਛਾ, ਠੀਕ ਹੈ ਜੀ।
ਗਾਲੀ ਗਲੋਚ ਕਰਦੇ, ਪੰਚਾਇਤ ਵੱਲੋਂ ਵੀ ਕੁਝ ਆਖਿਆ ਗਿਆ ਉਹਨਾਂ ਨੂੰ ਕਿ ਨਹੀਂ?
ਨਹੀਂ, ਪੰਚਾਇਤ ਨੇ ਕੀ ਕਹਿਣਾ ਜੀ? ਪੰਚਾਇਤ ਕੀ ਕਹਿ ਸਕਦੀ ਹੈ ਜੀ ਕਿਸੇ ਨੂੰ? ਪੰਚਾਇਤ ਨੇ ਤਾਂ ਦੇ- ਉਹਨਾਂ ਦੇ ਨਾਲ ਮੁਲਾਜ਼ਮਾਂ ਦੇ ਗਈ ਸੀ।
ਅੱਛਾ। ਅੱਛਾ, ਜਿਵੇਂ ਉਹਨਾਂ ਵੀਡੀਓ 'ਚ ਕਹਿ ਰਹੇ ਆ ਵੀ ਪੰਚਾਇਤ ਨੇ ਕੋਈ ਬੁਰਾ ਭਲਾ ਬੋਲਿਆ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਉਹਦਾ ਉਹਦਾ ਸਾਨੂੰ ਸਪਸ਼ਟੀਕਰਨ ਦੇ ਦੇਣ।
ਠੀਕ ਹੈ ਜੀ।
ਜੇ ਕੋਈ ਅਸੀਂ ਮੰਦਾ ਚੰਗਾ ਬੋਲਿਆ ਤੇ ਸਾਡੇ ਨਾਲ ਜਿਹੜੇ ਸੀਗੇ ਪੰਜਾਹ ਸੱਠ ਬੰਦੇ, ਉਹ ਸਾਰੇ ਸਪਸ਼ਟੀਕਰਨ ਦੇਣ ਨੂੰ ਤਿਆਰ ਹੈ ਤੇ ਦਿੱਤਾ ਵੀ ਹੈ ਪਹਿਲਾਂ।
ਹਾਂ। ਠੀਕ ਹੈ ਜੀ। ਅੱਛਾ, ਤੇ ਅਸਲ ਦੇ ਵਿੱਚ ਤੁਸੀਂ ਚਾਹੁੰਦੇ ਕਿਉਂ ਬਾਈ ਜੀ, ਉੱਥੇ ਕਿਸ ਤਰ੍ਹਾਂ ਦਾ ਵਿਕਾਸ ਹੋਣਾ ਚਾਹੀਦਾ ਹੈਗਾ?
ਵਿਕਾਸ ਅਸੀਂ ਤਾਂ ਨੇ ਅਸੀਂ ਤਾਂ ਜਿਹੜੀ ਸਾਨੂੰ ਪਬਲਿਕ ਨੇ, ਪਿੰਡ Kotbhai ਨੇ ਗਿਆਰਾਂ ਹਜ਼ਾਰ ਵੋਟ ਚੋਂ ਸਾਨੂੰ ਜਿਹੜਾ ਪੰਚਾਇਤ ਚੁਣੀ ਹੈ, ਉਹ ਕੰਮਾਂ ਦੀ ਖਾਤਰ ਚੁਣੀ ਹੈ ਵੀ ਸਾਡੇ ਕੰਮ ਹੋਣ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਅਸੀਂ ਤਾਂ ਕੰਮ ਕਰਨੇ ਆ।
ਹੂੰ।
ਹੁਣ ਉੱਥੇ ਜਾ ਕੇ ਜੇ ਕਿਤੇ ਜਾਂਦੇ ਆ ਤੇ ਕੋਈ ਗਾਲੀ ਗਲੋਚ ਹੋਵੇ, ਦੱਸੋ ਉਹਦਾ ਮਨ ਹੋਊਗਾ ਪੰਚਾਇਤ ਦਾ ਵੀ ਆਪਾਂ ਕੰਮ ਕਰੀਏ?
ਹਾਂਜੀ, ਜਿਵੇਂ ਉਹ ਪੰਚਾਇਤ ਤੇ ਤੋਹਮਤਾਂ ਲਾ ਰਹੇ ਵੀ ਪੰਚਾਇਤ ਨੇ ਕੰਮ ਰੋਕਤਾ ਜਾਂ ਪੰਚਾਇਤ ਨੇ ਪਰਚੇ ਕਰਾਤੇ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਜਿਹੜੀ ਪਰਚੇ ਦੀ ਗੱਲ ਕਰਦੇ ਆ, ਜਿਵੇਂ ਹੁਣ ਉਹ ਹੁਣ ਉਹਨਾਂ ਨੇ ਵੀਡੀਓ ਪਾਈ ਜਾ ਰਹੇ ਆ, ਉਹ ਜਿਹੜਾ ਗਾਲੀ ਗਲੋਚ ਜਾਂ ਪੰਚਾਇਤ ਨੂੰ ਹੁਣ ਸਾਰੀ ਪਬਲਿਕ ਸੁਣੀ ਜਾਂਦੀ ਹੈ, ਉਹਦੇ ਦੱਸੋ ਵੀ ਉਹ ਪਰਚੇ ਦੇ ਉਹ ਕਾਬਲ ਹੈ ਕਿ ਕਿਸ ਕਾਬਲ ਆ ਉਹ?
ਹਾਂਜੀ। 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 ਠੀਕ ਹੈ ਜੀ।
ਉਹ ਕਿਉਂ ਇਹੋ ਜਿਹਾ ਵਿਵਹਾਰ ਕਰ ਰਹੇ ਆ ਪੰਚਾਇਤ ਨਾਲ, ਮੰਦਾ ਚੰਗਾ ਬੋਲ ਰਹੇ ਆ, ਸਾਰੀ ਮ- ਮੈਂਬਰਾਂ ਦਾ ਨਾਂ ਲੈ ਲੈ ਬੋਲੀ ਜਾਂਦੇ ਆ।
ਹਾਂ। ਹਾਂਜੀ।
ਉਹ ਦੱਸੋ ਵੀ ਉਹ ਮੈਂ ਤਾਂ ਇੱਕ ਇਹ ਆਣਾ, ਐਸੀ ਭਾਈਚਾਰੇ ਦੇ ਲੀਡਰ ਸਾਹਿਬਾਨ ਆ ਜਿਹੜੇ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ ਵੀ ਇਹਨਾਂ ਨੂੰ ਆ ਕੇ ਉਹ ਜਦੋਂ ਆਉਂਦੇ ਆ ਵੀ ਸਾਨੂੰ ਮਿਲ ਤਾਂ ਲੈਣ, ਵੀ ਸਾਨੂੰ ਪੁੱਛ ਤਾਂ ਲੈਣ ਵੀ ਕੀ ਕਾਰਨ ਹੋਇਆ।
ਹਾਂਜੀ। ਜੀ। ਠੀਕ ਹੈ ਜੀ। ਹਾਂਜੀ। ਹੂੰ।
ਉਹ ਹੁਣ ਉਹਨਾਂ ਦੇ ਸਾਹਮਣੇ ਸਾਨੂੰ ਗਾਲੀ ਗਲੋਚ ਕਰੀ ਜਾ ਰਹੇ ਆ ਉਹ ਪੰਚਾਇਤ ਨੂੰ, ਤੇ ਸਾਡਾ ਕਿਤੇ ਗਾਲੀ ਗਲੋਚ ਦਾ ਵਿਵਹਾਰ ਆਇਆ?
ਅੱਛਾ। ਅੱਛਾ। ਠੀਕ ਹੈ ਜੀ। ਉੱਥੇ ਜਿਹੜੇ ਅ, ਨਿਰੀਖਣ ਕਰਨ ਆਏ ਹੋਏ ਸੀਗੇ ਜੀ ਉਹਦੇ?
ਉਹ ਵੀਡੀਓ ਸਾਹਿਬ ਦੇ ਅਧਿਕਾਰੀ ਸੀ, ਬਲਾਕ ਅਫਸਰ, ਪੰਚਾਇਤ ਸੈਕਟਰੀ, ਉਹਨਾਂ ਨੂੰ ਉਹ ਉਹਨਾਂ ਨੂੰ ਬੋਲੇ ਆ, ਉਹ ਪੰਚਾਇਤ ਨੂੰ ਬੋਲੇ ਆ ਉਹ, ਤੇ ਉਹ ਵੀ ਪੰਚਾਇਤ ਵੱਲੋਂ ਕੋਈ ਨਹੀਂ, ਉਹ ਵੀਡੀਓ ਸਾਹਿਬ ਵੱਲੋਂ ਉਹਨਾਂ ਤੇ ਕਾਰਵਾਈ ਕਰਾਈ ਗਈ ਹੈ।
ਅੱਛਾ। ਅੱਛਾ। ਠੀਕ ਹੈ ਜੀ। ਹੂੰ, ਪੰਚਾਇਤ ਵੱਲੋਂ ਵੀ ਕੁਝ ਕਿਹਾ ਗਿਆ ਉੱਥੇ? ਠੀਕ ਹੈ ਜੀ। ਠੀਕ ਹੈ ਜੀ, ਵੀਡੀਓ ਸਾਹਿਬ ਵੱਲੋਂ ਹੋਈ ਹੈ ਜੀ।
ਹਾਂ, ਵੀਡੀਓ ਸਾਹਿਬ ਦਫ਼ਤਰ ਵੱਲੋਂ ਕਾਰਵਾਈ ਹੋਈ ਹੈ।
ਹਾਂ।
ਉਹਨਾਂ ਨੂੰ ਦੂਜੇ ਦਿਨ ਉਹਨਾਂ ਦੇ ਵੀਡੀਓ ਸਾਹਿਬ ਮੁਲਾਜ਼ਮਾਂ ਨੂੰ ਆਂਦੇ ਵੀ ਜਾਓ ਤੁਸੀਂ ਵੇਖੋ, ਉਹ ਆਂਦੇ ਵੀ ਅਸੀਂ ਨਹੀਂ ਜਾਂਦੇ, ਅਸੀਂ ਉੱਥੇ ਮੰਦਾ ਚੰਗਾ ਬੋਲਦੇ ਆ ਸਾਡਾ ਉਹ।
ਹਾਂ।
ਫਿਰ ਉਹਨਾਂ ਨੇ ਕਾਰਵਾਈ ਕਰਾਤੀ ਉੱਥੋਂ ਜੀ।
ਠੀਕ ਹੈ ਜੀ। ਅੱਜ ਜਿਵੇਂ ਸਰਪੰਚ ਸਾਹਿਬ ਸਾਰੀ ਪੰਚਾਇਤ ਇਕੱਠੀ ਹੋਈ ਹੈ ਜੀ, ਤਕਰੀਬਨ ਪਿੰਡ ਇਕੱਠਾ ਹੋਇਆ, ਤੇ ਅੱਜ ਕਿਸ ਬਾਬਤ ਇਕੱਠੇ ਹੋਏ ਆ ਜੀ?
ਇਹ ਇਸ ਬਾਬਤ ਅਸੀਂ ਪੰਚਾਇਤ ਦਾ ਸਾਰੀ ਦਾ ਇਹ ਪਿੰਡ ਕੋਲੋਂ ਪੁੱਛੋ ਤੁਸੀਂ, ਆ ਸਾਰਾ ਪਿੰਡ ਇਕੱਠਾ ਹੋਇਆ ਖੜਾ ਵੀ ਕਿਸ ਟਾਈਪ ਦੀ ਹੈ ਪ- ਪੰਚਾਇਤ ਪਰਚੇ ਕਰਾਉਂਦੀ ਹੈ ਕਿ ਸੱਤਰ ਸੱਤਰ ਸਾਲਾਂ ਦੇ ਜਿਹੜੀਆਂ ਗਲੀਆਂ ਨਾਲੀਆਂ ਪਈਆਂ ਸੀ ਤੇ ਪੰਚਾਇਤ ਕੰਮ ਕਰਾਉਂਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਆ ਪਬਲਿਕ ਸਾਰੀ ਖੜੀ ਹੈ, ਪਿੰਡ ਖੜਾ, ਇਹ ਇੱਕ ਇੱਕ ਬੰਦੇ ਤੋਂ ਪੁੱਛੋ ਵੀ ਪੰਚਾਇਤ ਦਾ ਕਸੂਰ ਹੈ ਕਿ ਨਹੀਂ ਹੈ।
ਹਾਂਜੀ।
ਉਹ ਤਾਂ ਉਹ ਜੇ ਹੁਣ ਉਹ ਜਿਹੜੀ ਉਹਨਾਂ ਦੀ ਲਾਈਨ ਫੜੀ ਵੀ ਹੈ, ਇੱਕੋ ਪੰਚਾਇਤ ਤੇ ਫੜੀ ਵੀ ਹੈ।
ਹੂੰ।
ਜੇ ਹੁਣ ਸਾਨੂੰ ਗਾਲੀ ਗਲੋਚ ਕਰੀ ਜਾਂਦੇ ਉਹ, ਅਸੀਂ ਗਾਹਾਂ ਵੀ ਕਾਰਵਾਈ ਕਰਾਂਗੇ ਫਿਰ ਜੇ ਐਂ ਚੱਲਿਆ ਤਾਂ ਕੰਮ।
ਹੂੰ। ਠੀਕ ਹੈ ਜੀ, ਠੀਕ।
ਹਾਂ, ਅਸੀਂ ਹਾਂ ਸਾਡੇ 'ਚ ਕੋਈ ਕਸੂਰ ਕੱਢਣ ਜਾਂ ਕੋਈ ਸਾ- ਅਸੀਂ ਜਿਹੜਾ ਨੁਕਸਾਨ ਕਰਿਆ, ਜਿਹੜਾ ਪਾਈਪਲਾਈਨ ਦਾ ਮੁੱਦਾ ਚੱਕਦੇ ਆ, ਉਹ ਪਾਈਪਲਾਈਨ ਦਾ ਮੁੱਦਾ ਸਾਨੂੰ ਵਿਖਾਉਣ ਜਾ ਕੇ ਵੀ ਆਹ ਵੀ ਪਾਈਪ ਪਾਈ ਜਾਂਦੇ ਅਸੀਂ, ਫਿਰ ਅਸੀਂ ਕਸੂਰਦਾਰ ਹਾਂ।
ਹੂੰ। ਹਾਂਜੀ। ਠੀਕ ਹੈ ਜੀ।
ਅਸੀਂ ਤਾਂ ਕੋਈ ਗੱਲ ਵੀ ਨਹੀਂ ਕਰੀ। ਅਸੀਂ ਤਾਂ ਜਿਹੜਾ ਕੋਈ ਵੀ ਹੈ ਪੰਚਾਇਤ ਦਾ ਕੰਮ ਹੈ, ਜੋ ਅਫਸਰ ਆਉਂਦਾ ਸਾਨੂੰ ਬੁਲਾਊਗਾ, ਪੰਚਾਇਤ ਨੇ ਜਾਣਾ।
ਹਾਂ। ਹੂੰ। ਜਾਣਾ ਜੀ।
ਹਾਂ, ਪੰਚਾਇਤ ਹਾਜ਼ਰ ਹੋਊਗੀ ਹਰ ਕੰਮ 'ਚ।
ਠੀਕ ਹੈ ਜੀ।
ਮੇਰਾ ਨਾਮ ਬਾਈ ਸਿੰਦਾ ਸਿੰਘ ਹੈ ਜੀ।
ਹਾਂਜੀ।
ਬਾਈ ਜੀ, ਉਹ ਕੋਈ ਇੰਨਾ ਇਸ਼ੂ ਨਹੀਂ ਸੀ ਜਿੰਨਾ ਉਹਨਾਂ ਨੇ ਬਣਾਇਆ ਹੈ।
ਠੀਕ ਹੈ ਜੀ।
ਜਿਹੜੇ ਜਾਇਜ਼ ਕੰਮ ਹੈ, ਅਸੀਂ ਜਿੱਦੇ ਪੰਚਾਇਤ ਬਣੀ ਹੈ ਤੇ ਇਹੀ ਮਿੱਥਿਆ ਸੀ ਵੀ ਕਿਸੇ ਵੀ ਪਾਰਟੀ ਤੋਂ ਉੱਚਾ ਉੱਠ ਕੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ। ਪਾਰਟੀ ਸਬੰਧ ਅਸੀਂ ਛੱਡ ਕੇ ਲੱਗੇ ਸੀ, ਜਿਹੜੀ ਉਹ ਪਾਰਟੀਆਂ ਵਾਲੀਆਂ ਗੱਲਾਂ ਕਰ ਰਹੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਕੁਛ ਉਹਨਾਂ ਨੂੰ ਅੱਜ ਤੱਕ ਇੱਕ ਸ਼ਬਦਾਵਲੀ ਵੀ ਸਾਡੀ ਉਹਨਾਂ ਦੇ ਖਿਲਾਫ ਬੋਲੀ ਕੱਢਦੇ ਤੇ ਉਹ ਸਾਡੇ ਖਿਲਾਫ ਐਡਾ ਗੰਦਾ ਸ਼ਬਦ ਬੋਲ ਰਹੇ ਹੈ।
ਹਾਂ। ਹੂੰ। ਹਾਂ।
ਇਸੇ ਤੱਕ ਹੀ ਵੀਡੀਓ ਸਾਹਿਬ ਨੇ ਉਹਦੇ ਭਰਾ ਨੇ ਐਡੀ ਗੰਦੀ ਸ਼ਬਦਾਵਲੀ ਬੋਲੀ ਜਿਹਨੂੰ ਬੋਲ ਕੇ ਮੈਂ ਆਪਣੀ ਜ਼ੁਬਾਨ ਗੰਦੀ ਨਹੀਂ ਕਰਨੀ ਚਾਹੁੰਦਾ।
ਅੱਛਾ। ਹਾਂ। ਠੀਕ ਹੈ ਜੀ।
ਜੇ ਉਹਨੇ ਗੰਦੇ ਸ਼ਬਦ ਬੋਲੇ ਤਾਂ ਇਹ ਕਾਰਵਾਈ ਹੋਈ ਹੈ।
ਹਾਂ।
ਜੇ ਇੱਦਾਂ ਹੁਣ ਪੰਚਾਇਤ ਨੂੰ ਗੰਦੇ ਸ਼ਬਦ ਫੇਰ ਬੋਲਣਗੇ ਤਾਂ ਜਿੰਨੀ ਥਾਤੋਂ ਕਾਰਵਾਈ ਹੋਈ ਅਸੀਂ ਕਰਾਂਗੇ, ਮਜਬੂਰਨ ਸਾਨੂੰ ਕਰਨੀ ਪਊਗੀ, ਹੋਰ ਵੀ ਕਰਨੀ ਪਊਗੀ।
ਠੀਕ ਹੈ ਜੀ। ਅਸਲ ਦੇ ਵਿੱਚ ਬਾਈ ਜੀ ਹੋਇਆ ਕੀ ਸੀਗਾ ਉਹਦੇ ਪੰਚਾਇਤ ਦੇਖਣ ਗਈ ਸੀ ਕੰਮ ਸਵਾਰਨ ਵਾਸਤੇ?
ਬਸ ਕੱਲਾ ਵੇਖਣ ਗਏ ਸੀ, ਮੈਨੂੰ ਵੀ ਘਰੋਂ ਇਹਨਾਂ ਨੇ ਫੋਨ ਕੀਤਾ ਇਹ ਵੀ ਵੀਡੀਓ ਸੈਕਟਰੀ ਸਾਹਿਬ ਆਏ ਆ, ਤੁਸੀਂ ਇੱਕ ਵਾਰੀ ਆਓ ਮੈਂਬਰ ਸਾਹਿਬ।
ਹਾਂਜੀ, ਠੀਕ ਹੈ।
ਉਹ ਕੱਲਾ ਅਸੀਂ ਵੇਖਣ ਹੀ ਗਏ ਆ, ਤਿੰਨੋਂ ਪਾਸੇ ਉਹਨਾਂ ਨੇ ਜਾਇਜ਼ਾ ਲਿਆ, ਸੱਥ ਵਾਲੇ ਪਾਸਿਓਂ ਵੀ ਲਿਆ, ਪਰਲੀ ਸੜਕ ਤੋਂ ਵੀ ਜਾਇਜ਼ਾ ਲਿਆ, ਇਹ ਤੋਂ ਵੀ ਜਾਇਜ਼ਾ ਲਿਆ, ਤਿੰਨਾਂ ਗਲੀਆਂ ਦਾ ਜਾਇਜ਼ਾ ਲੈਂਦੇ ਸੀ ਵੀ ਜਿੱਧਰ ਦੀ ਲੋਟ ਲੱਗੂਗਾ ਆਪਾਂ ਪਾ ਦਿਆਂਗੇ।
ਹੂੰ। ਅੱਛਾ। ਠੀਕ ਹੈ ਜੀ। ਹਾਂ।
ਤੇ ਹਜੇ ਪਾਉਣ ਬਾਰੇ ਕੋਈ ਡਿਕਲੇਅਰ ਨਹੀਂ ਹੋਇਆ ਸੀ।
ਹਾਂ।
ਡਿਕਲੇਅਰ ਤਾਂ ਛੱਡੋ ਤੁਸੀਂ, ਅਜੇ ਅਸੀਂ ਜਾ ਕੇ ਹੀ ਖੜੇ ਹੀ ਆ ਤੇ ਜਦੋਂ ਉਹਨਾਂ ਨੇ ਗਾਲ ਗਲੋਚ ਸ਼ੁਰੂ ਕਰਤੀ, ਦੂਰੋਂ ਚੱਲਦੇ ਆਏ ਵੀ ਇੱਥੇ ਨਹੀਂ ਪੰਚਾਇਤ ਆਉਂਦੀ, ਤੁਸੀਂ ਐਂ ਕਰ ਦਿੰਦੇ ਆ, ਮੈਂ ਕਹਿਣਾ ਨਹੀਂ ਚਾਹੁੰਦਾ ਜਿਹੜੇ ਸ਼ਬਦ ਉਹ ਬੋਲੇ,
ਅੱਜ ਦੇਖਣ ਗਏ ਸੀਗੇ। ਹਾਂ। ਹਾਂ। ਠੀਕ ਹੈ ਜੀ।
ਤੇ ਉਸੇ ਵਜ੍ਹਾ ਨਾਲ ਹੀ ਉਹ ਵੀਡੀਓ ਸਾਹਿਬ ਨੇ ਪਰਚਾ ਦਿੱਤਾ ਨਾ।
ਹਾਂ, ਪੰਚਾਇਤ ਦਾ ਉਹ 'ਚ ਕੋਈ ਨਹੀਂ।
ਪੰਚਾਇਤ ਦਾ ਕੋਈ ਰੋਲ ਨਹੀਂ, ਪੰਚਾਇਤ ਨੂੰ ਤਾਂ ਬਦਨਾਮ ਕਰ ਰਹੇ ਆ ਵਾਧੂ।
ਠੀਕ ਹੈ ਜੀ।
ਤੇ ਕੋਈ ਸਾਡੇ ਇਕੱਲੇ ਪੰਚਾਇਤ ਨੂੰ ਉਹ ਨਹੀਂ, ਕੋਈ ਸਾਡੇ ਵਿਚਲੇ ਬੰਦੇ ਹੀ ਖਰਾਬ ਕਰ ਰਹੇ ਆ ਸਾਨੂੰ, ਜਿਨ੍ਹਾਂ ਦਾ ਅਸੀਂ ਨਾਂ ਨਹੀਂ ਲੈ ਸਕਦੇ।
ਠੀਕ ਹੈ ਜੀ।
ਸਾਨੂੰ ਆਪਦੇ ਲੱਤਾਂ ਖਿੱਚਣ ਵਾਲੇ ਪਿੱਛੇ ਵਿਕਾਸ ਕਿਉਂ ਨਹੀਂ ਹੋਏ? ਤਾਂ ਹੀ ਵਿਕਾਸ ਪਿੱਛੇ ਨਹੀਂ ਹੋਏ।
ਹਾਂ।
ਸਾਡੀ ਕਦੇ ਇਹ ਸੋਚ ਨਹੀਂ ਹੋਊਗੀ ਵੀ ਫਲਾਨੀ ਪਾਰਟੀ ਹੈ ਜਾਂ ਫਲਾਨਾ ਐਸਸੀ ਹੈ ਜਾਂ ਬੀਸੀ ਹੈ। ਸਾਡੀ ਸੋਚ ਇੱਕ ਹੈ ਵੀ ਪਿੰਡ ਦਾ ਕੰਮ ਹੋ ਜੇ, ਕਿਸੇ ਤਰੀਕੇ ਹੋ ਜੇ।
ਹਾਂ।
ਸਾਨੂੰ ਪੰਜ ਸਾਲ ਮੌਕਾ ਦਿੱਤਾ ਲੋਕਾਂ ਨੇ ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੈ ਵੀ ਜਿੰਨੇ ਕਾਰਜ ਸਵਾਰ ਦੀ ਅਸੀਂ ਵੱਧ ਤੋਂ ਵੱਧ ਕਾਰਜ ਸਵਾਰ ਦਈਏ,
ਸਹੀ ਗੱਲ ਹੈ ਜੀ। ਹਾਂ। ਠੀਕ ਹੈ ਜੀ।
ਤੇ ਸਵਾਰੇ ਤਾਂ ਤਾਂ ਹੀ ਜਾਣਗੇ ਜੇ ਲੋਕ ਸਾਥ ਦੇਣਗੇ।
ਠੀਕ ਹੈ।
ਜੇ ਇਸੇ ਤੱਕ ਪੰਚਾਇਤ ਦੇ ਹਰ ਬੰਦਾ ਗਲ ਪੈਂਦਾ ਰਿਹਾ ਤਾਂ ਫਿਰ ਅਸੀਂ ਕਿੰਨਾ ਚਿਰ ਕੰਮ ਕਰਾਂਗੇ?
ਹਾਂ, ਤੇ ਪਿੰਡ 'ਚ ਕੰਮ ਕੀ ਕੀ ਹੋਇਆ ਬਾਈ ਜੀ ਹੁਣ ਤੱਕ ਸਰਪੰਚ?
ਪਿੰਡ 'ਚ ਗਲੀਆਂ ਹੋ ਗਈਆਂ ਜੀ, ਸਾਰਾ ਹੋ ਜਾਂਦਾ।
ਹਾਂਜੀ।
ਮੇਰੇ ਵਾਰਡ 'ਚ ਅੱਜ ਤੱਕ ਕੰਮ ਨਹੀਂ ਹੋਈ ਸੀ, ਸਭ ਉੱਥੇ ਵੀ ਕੰਮ ਕਰੀ ਜਾਂਦੇ ਆ।
ਹਾਂ।
ਹੁਣ ਵੀ ਬਾਈ ਤੇਈ ਗਲੀਆਂ ਹੋਰ ਮਨਜ਼ੂਰ ਕਰੀ ਬੈਠੇ ਆ ਅਸੀਂ।
ਠੀਕ ਹੈ ਜੀ।
ਤੁਸੀਂ ਚਾਰ ਪੰਜ ਮਹੀਨਿਆਂ ਨੂੰ ਹੋਰ ਵੇਖੋ, ਇਦੋਂ ਵੀ ਜ਼ਿਆਦਾ। ਸਾਡੀ ਸੋਚ ਇਹ ਆ ਵੀ ਕੋਈ ਕੰਮ, ਅਸੀਂ ਤਾਂ ਇਹ ਸਾਰੀ ਪੰਚਾਇਤ ਨੇ ਇਹ ਗੱਲ ਕਹੀ ਹੈ, ਹੁਣ ਵੀ ਚੱਲੀ ਜਾਂਦੇ ਆ ਜੀ।
ਚੱਲ ਰਿਹਾ ਬਾਈ ਜੀ, ਪਿੰਡ 'ਚ ਕੰਮ ਚੱਲ ਰਿਹਾ ਹੈਗਾ? ਠੀਕ ਹੈ ਜੀ, ਠੀਕ ਹੈ।
ਸਾਡੀ ਤਾਂ ਸੋਚ ਹੀ ਅਸੀਂ ਲੋਕਾਂ ਨੂੰ ਇਹ ਕਹਿ ਰੱਖਿਆ ਵੀ ਤੁਸੀਂ ਨਹੀਂ ਆਉਣਾ ਸਾਡੇ ਕੋਲੇ, ਸਾਨੂੰ ਫੋਨ ਕਰ ਦਿਓ, ਅਸੀਂ ਤੁਹਾਡੇ ਕੋਲੇ ਚੱਲ ਕੇ ਆਵਾਂਗੇ, ਕੰਮ ਕਰਾਂਗੇ ਤੁਹਾਡਾ।
ਹਾਂਜੀ। ਠੀਕ ਹੈ ਜੀ।
ਕੋਈ ਕੰਮ ਹੈ ਸਾਨੂੰ ਦੱਸੋ ਸਹੀ, ਤੁਹਾਡੇ ਘਰ ਆ ਕੇ ਦੱਸਾਂਗੇ ਵੀ ਦੱਸੋ ਕੀ ਕੰਮ ਹੈ, ਤੁਹਾਨੂੰ ਪੁੱਛ ਕੇ ਕੰਮ ਕਰਾਂਗੇ।
ਹਾਂ, ਉਹ ਘਰੇ ਆ ਕੇ ਬਾਈ ਜੀ ਗੱਲ ਨਹੀਂ ਕੀਤੀ ਫਿਰ ਉਹਨਾਂ ਨੇ?
ਤੇ ਇਹ ਪਹਿਲੀ ਪੰਚਾਇਤ ਹੈ ਨਾ ਜੀ ਘਰੇ ਆ ਕੇ ਕੋਈ ਗੱਲ ਨਹੀਂ ਕੀਤੀ, ਉਹ ਉੱਥੇ ਹੀ ਗਾਲੀ ਗਲੋਚ ਕਰਨ ਲੱਗ ਗਏ।
ਅੱਛਾ, ਉੱਥੇ ਗਾਲੀ ਗਲੋਚ ਕਰਨ ਲੱਗ ਗਏ।
ਉਦੋਂ ਬਾਅਦ ਚੁੱਪ ਕਰਕੇ ਉਹਨਾਂ ਨੇ ਧਰਨਾ ਲਾਤਾ। ਕਿਸੇ ਬੰਦੇ ਨੇ ਆ ਕੇ ਇਹ ਨਹੀਂ ਪੁੱਛਿਆ ਨਾ ਸਰਪੰਚ ਸਾਹਿਬ ਨੂੰ ਜਾਂ ਮੈਂਬਰ ਨੂੰ ਵੀ ਬਾਈ ਅਸਲ ਗੱਲ ਕੀ ਸੀ।
ਹਾਂ। ਹੂੰ।
ਇੱਕ ਵਾਰੀ ਡਿਕਲੇਅਰ ਕਰਨਾ ਤਾਂ ਜ਼ਰੂਰੀ ਹੈ ਨਾ ਜੀ।
ਹਾਂ, ਠੀਕ ਹੈ ਜੀ।
ਜੇ ਸਾਡੇ 'ਚ ਕੋਈ ਗਲਤੀ ਲੱਗਦੀ ਸੀ ਜਾਂ ਕਿਸੇ ਬੰਦੇ 'ਚ ਗਲਤੀ ਲੱਗਦੀ, ਸਮਝਾ ਤਾਂ ਸਕਦਾ ਸੀ ਬੰਦਾ ਵੀ ਆਹ ਗੱਲ ਆਏ ਆ।
ਠੀਕ ਹੈ।
ਤੇ ਅੱਜ ਅੱਜ ਪੂਰੀ ਪੰਚਾਇਤ ਇਕੱਠੀ ਹੋਈ ਹੈ ਜੀ, ਇਸ ਇਹ ਕਿਸ ਬਾਬਤ ਹੋਈ ਹੈ ਜੀ ਫਿਰ?
ਬਿਨਾਂ ਵਜ੍ਹਾ ਗਾਲਾਂ ਲੈਣੀਆਂ ਬਹੁਤ ਔਖੀਆਂ। ਅਸੀਂ ਬਸ ਇਸੇ ਵਾਸਤੇ ਢਿੱਲੋਂ ਸਾਹਿਬ ਕੋਲ ਚੱਲੇ ਆਂ।
ਹਾਂਜੀ, ਹਰਦੀਪ ਸਿੰਘ ਢਿ- dimpy dhillon ਕੋਲੇ।
ਹਾਂਜੀ ਹਾਂਜੀ, ਵੀ ਇਹ ਮਸਲੇ ਦਾ ਜਿਹੜਾ ਹੱਲ ਹੈ ਉਹ ਸਪਸ਼ਟੀਕਰਨ ਕੀਤਾ ਜਾਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹੁਣ ਤੁਸੀਂ ਪੰਚਾਇਤ ਕੀ ਚਾਹੁੰਦੀ ਹੈ ਜੀ ਪਿੰਡ ਦੀ?
ਬਾ ਪੰਚਾਇਤ ਇਹੀ ਚਾਹੁੰਦੀ ਹੈ ਵੀ ਉਹਨਾਂ ਦੇ ਜਿਹੜਾ ਉਹ ਗਲਤ ਕਮੈਂਟ ਕਰ ਰਹੇ ਹੈ ਜਾਂ ਗਾਲੀ ਗਲੋਚੀ ਕਰ ਰਹੇ ਹੈ, ਜੇ ਉਹ ਇਸੇ ਤੱਕ ਨਾ ਹਟੇ ਤਾਂ ਜਿਹੜੀ ਪਹਿਲਾਂ ਕਾਰਵਾਈ ਵੀਡੀਓ ਨੇ ਕੀਤੀ ਹੈ, ਮਜਬੂਰਨ ਕਿਤੇ ਪੰਚਾਇਤ ਨੂੰ ਕੋਈ ਕਾਰਵਾਈ ਨਾ ਕਰਨੀ ਪਏ ਜੀ, ਤੇ ਮਜਬੂਰ ਹੋਏ ਅਸੀਂ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਉਹ ਵਾਰ-ਵਾਰ ਵੀਡੀਓ ਪਾ ਕੇ ਗਲਤ ਬੋਲ ਰਹੇ ਪੰਚਾਇਤ ਨੂੰ।
ਮੈਂ ਜ਼ੁਬਾਨ ਹੀ ਨਹੀਂ ਗੰਦੀ ਕਰਨੀ ਚਾਹੁੰਦਾ ਉਹ ਲਫ਼ਜ਼ ਬੋਲ ਕੇ।
ਠੀਕ ਹੈ ਜੀ।
ਜਿਹੜੇ ਲਫ਼ਜ਼ ਉਹ ਬੋਲਦੇ ਆ ਉਹਨਾਂ ਦਾ ਜ਼ੁਬਾਨ ਗੰਦੀ ਕਰਨਾ ਹੈ।
ਹਾਂਜੀ ਹਾਂਜੀ
ਇਨਸਾਨੀਅਤ ਨੇ ਕਿਸੇ ਨੂੰ ਤੁਹਾਡੇ ਆਮ ਬੰਦਾ ਘਰੇ ਜਾ ਵੜਿਆ, ਉਹਦੇ ਖਿਲਾਫ ਵੀ ਤੁਸੀਂ ਗਲਤ ਲਫ਼ਜ਼ ਬੋਲਣੇ ਆ, ਮਾੜੀ ਗੱਲ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ ਨਾਲ ਹੀ ਜਗਸੀਰ ਸਿੰਘ ਦੇ ਮੈਂ ਮੈਂਬਰ ਸਾਹਿਬ ਕਰਿਆ ਤੇ ਇਹਦੂ ਗਾਂਹ ਵਾਲਾ ਬ- ਬੱਚਾ ਹੈ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਕੰਮ ਹੋਣ ਡਿਆ। ਤੁਸੀਂ ਗਲੀਆਂ ਦੇ ਵਿੱਚ ਵੀ ਵੀ ਜੇ ਆਪਾਂ ਨੂੰ ਸਰਕਾਰ ਚੋਂ ਕੋਈ ਮਿਲਦਾ, ਆਪਾਂ ਜੁੱਤੀ 'ਚ ਜੇ ਤੇਲ ਪਵਾ ਲਓ ਪੁਰਾਣੇ ਬਜ਼ੁਰਗ ਤੇ ਆਪਾਂ ਨੂੰ ਵਿਕਾਸ ਹੋਣ ਡਿਆ, ਤੇ ਉਹ ਜਿਹੜੇ ਰੋੜਾ ਬਣਦੇ ਉਹ ਕਿਉਂ ਰੋੜਾ ਬਣਦੇ? ਬਹੁਤ ਉਹ ਸਮੱਸਿਆ ਤਾਂ ਵੈਸੇ ਐਵੇਂ ਵੀ ਨਾ ਖੇਡਣ ਨਾ ਖੇਡਣ ਦੇ, ਨਾ ਕੁੱਤੀ ਜਮੂਤ ਦੀ ਗੱਲ ਕਰਨੀ ਇਹਨਾਂ ਨੇ ਵੀ ਇਹ ਉਹ ਥੋੜੇ ਥੋੜੀ ਜਿਹੀ ਕੰਗ ਕਾਂਗਿਆਂ ਨਹੀਂ ਹੁੰਦੀਆਂ ਜੀ ਕਣਕ ਵਿੱਚ, ਥੋੜੇ ਬੰਦੇ ਆ ਜਿਹਦੇ ਵਿੱਚ ਰੋੜਾ ਬਣਦੇ, ਬਾਕੀ ਕੰਮ ਬਹੁਤ ਹੋਣ ਡਿਆ।
ਤੇ ਉਹਨਾਂ ਨੂੰ ਸਮੱਸਿਆ ਕੀ ਹੈ ਬਾਈ ਜੀ ਜਿਹੜੇ ਕਿੰਨੇ ਕਿੰਨੇ ਲੋਕ ਕਿੰਨੇ ਜਿਹਨਾਂ ਨੂੰ ਸਮੱਸਿਆ, ਉਹ ਕਿੰਨੇ ਮੈਂ
ਤੇ ਜੇ ਉਹ ਛੱਪੜ ਦਾ ਵਿਕਾਸ ਹੋ ਜੂ ਤੇ ਉਹ ਕੀ ਹੋਣ ਡਿਆ ਵਾ?
ਕੰਮ ਬਹੁਤ ਹੋ
ਇਹ
ਤਕਰੀਬਨ ਦੇਖੀਆਂ ਸੀ ਉਧਰ ਗਲੀਆਂ ਗੁਲੀਆਂ ਸਹੀ ਹੋ ਰਿਹਾ ਕੰਮ ਤਾਂ।
ਬਹੁਤ ਸੋਹਣੀਆਂ ਗਲੀਆਂ ਬਣ ਡੀਆਂ, ਕੰਮ ਚੱਲਣ ਵੀ ਡੇ ਆ, ਸਭ ਕੁਝ ਹੋਣ ਡਿਆ ਵਾ।
ਹਾਂ
ਪਰ ਉਹ ਇੰਦਾ ਕਈ ਬੰਦਿਆਂ ਦੀ ਆਦਤ ਆ ਵੀ ਕੰਮ ਹੋਣ ਨਹੀਂ ਦੇਣਾ।
ਹਾਂ, ਤੇ ਪੰਚਾਇਤ ਨੂੰ ਮਾੜਾ ਬੋਲ ਰਹੇ ਆ ਉਹ।
ਬੜਾ ਨਾਈਸ ਬੱਚਾ ਹੈ ਇਹ, ਨਾਈਸ ਮੇਰਾ ਵੀਰ ਛੋਟਾ ਹੈ ਤੇ ਬਹੁਤ ਵਧੀਆ ਕੰਮ ਚੱਲਣ ਡਿਆ।
ਹਾਂ, ਠੀਕ ਹੈ ਜੀ। ਠੀਕ ਹੈ।
ਪਰ ਆਹ ਕਈ ਜਿਹੜੇ ਬੰਦੇ ਹੁੰਦੇ ਵਿੱਚ ਉਹ ਕੰਮ ਨੂੰ ਰੋਕ ਕੇ ਇਹ ਪਿੰਡ ਦਾ ਨੁਕਸਾਨ ਕਰਦੇ, ਵੱਡਾ ਪਿੰਡ ਕਰਕੇ।
ਹਾਂ ਹਾਂ, ਠੀਕ ਹੈ। ਠੀਕ
ਇਹ ਓਵਰ ਫਲੱਡਡ ਇੱਕ ਪੌਂਡ ਹੈਗਾ ਸਾਡਾ, ਕਹਿ- ਉਹ- ਉਹ- ਉਦੋਂ ਉਹਦਾ ਪਾਣੀ ਦੀ ਨਿਕਾਸੀ ਨੂੰ ਲੈ ਕੇ ਤੇ ਲੋਕਾਂ ਨੇ ਰਿਕੁਐਸਟ ਕੀਤੀ ਕਿ ਸਾਡੇ ਅਸੀਂ ਸਪੋਇਲ ਹੋ ਰਹੇ ਹਾਂ, ਸਾਡਾ ਮਕਾਨ ਡਿੱਗ ਰਿਹਾ ਹੈ, ਸਾਡਾ ਅ, ਬਹੁਤ ਨੁਕਸਾਨ ਹੋ ਰਿਹਾ ਹੈ।
ਠੀਕ ਹੈ ਜੀ। ਹਾਂਜੀ,
ਸੋ ਉਹਨਾਂ ਨੇ ਰਿਕੁਐਸਟ ਕੀਤੀ ਡੀਸੀ ਸਾਹਿਬ ਨੂੰ।
ਹਾਂ, ਅੱਛਾ,
ਸੋ ਉਹ ਉਹਨਾਂ ਨੇ ਇਨਕੁਆਇਰੀ ਲਾਤੀ ਤੇ ਬੀਡੀਓ ਦਫ਼ਤਰ ਦੇ ਵਿੱਚੋਂ ਮਤਲਬ ਸਟਾਫ ਆ ਕੇ ਚੈੱਕ ਕਰਨ ਲੱਗਿਆ ਤਾਂ ਪੰਚਾਇਤ ਦੇ ਨਾਲ ਹੋਣਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ। ਹਾਂ, ਕਾਲ ਕਰ।
ਉਹ ਕਾਲ ਕਰਦੇ ਆ ਕਿ ਆਪ ਸਰਪੰਚ ਸਾਹਿਬ ਅਸੀਂ ਆ ਰਹੇ ਹਾਂ ਤੇ ਤੁਸੀਂ ਉੱਥੇ ਪ੍ਰੈਜ਼ੈਂਟ ਹੋਇਓ।
ਹਾਂ, ਜਾਣਾ ਸੀ।
ਸੋ ਪੰਚਾਇਤ ਨੇ ਜਾਣਾ ਸੀ, ਅੱਜ ਗਏ ਉੱਥੇ ਔਰ ਜਦੋਂ ਉੱਥੇ ਗਏ ਤੇ ਉਹਨਾਂ ਨੇ ਆਪਣੀ ਰਾਏ ਦਿੱਤੀ ਤੇ ਰਾਏ ਦੇ ਉੱਤੇ ਜਿਹੜੇ ਆਪੋਜ਼ਿਟ ਪਾਰਟੀ ਹੈ ਉਹ ਭੜਕ ਗਈ ਔਰ ਅਮ, ਮਤਲਬ unsubordinate language being used by the people,
ਹਾਂ, ਭੜਕ ਗਈ। ਹਾਂਜੀ, ਠੀਕ ਹੈ ਜੀ।
which is not tolerated to anybody.
ਹਾਂਜੀ,
ਇਹ ਪ੍ਰੋਗਰੈਸ ਕਰ ਰਿਹਾ, he is nice person.
ਹਾਂ,
ਅਸੀਂ ਇਹਨੂੰ ਪਰਸਨਲੀ ਜਾਣਦੇ ਹਾਂ। ਸਰਪੰਚ ਸਾਹਿਬ is the nice person ਔਰ ਉਹਨੇ ਜਿੰਨੇ ਪਿੰਡ ਦੀ ਅ, ਤਰੱਕੀ ਕੀਤੀ ਹੈ, ਮੇਰੇ ਖਿਆਲ ਹੋਰ ਉਹ ਕਿਸੇ ਨੇ ਕਰਾਈ ਨਹੀਂ, ਨਾ ਹੀ ਹੋਣੀ ਹੈ।
ਠੀਕ ਹੈ ਜੀ। ਪਹਿਲਾਂ ਮੈਂਬਰ ਵੀ ਰਹਿ ਚੁੱਕੇ ਹੈ ਜੀ।
ਇਹ ਪਹਿਲਾਂ ਦਸ ਸਾਲ ਮੈਂਬਰ ਹੈ।
ਹਾਂ, ਠੀਕ ਹੈ ਜੀ।
ਇਹ most experience man according to my p- opinion as a army officer, I am observing all the time. He is a very nice and honest and he is doing well for the village.
ਠੀਕ ਹੈ ਜੀ। ਠੀਕ ਹੈ ਜੀ। ਠੀਕ
So I am very happy and we we are dead supported for that.
ਠੀਕ ਹੈ ਜੀ।
ਤੋ ਇਹ ਜਿਹੜਾ ਇਹ ਪ੍ਰੋਗਰੈਸ ਦੇ ਕੁਝ ਦੋਖੀ ਲੋਕ ਹੈ, ਉਹ they are not allowed to do that. He will do by hook and crook. If they use unsubordinate language to the people, to the ਸਰਕਾਰੀ ਮੁਲਾਜ਼ਮ, ਤਾਂ ਕਾਰਵਾਈ ਤਾਂ ਹੋਗੀ।
ਕਾਰਵਾਈ ਹੋਊ।
We are happy for that ਕਿ ਜੇ ਉਹਨਾਂ ਨੂੰ ਬੁਰਾ ਭਲਾ ਬੋਲਿਆ ਹੈ।
ਨਹੀਂ, ਉਹ ਕੰਮ 'ਚ ਵਿਘਨ ਪਾ ਰਹੇ ਆ ਜੀ, ਕੰਮ 'ਚ ਚੱਲਦੇ।
ਹਾਂ, ਉਹ ਸਰਕਾਰੀ ਕੰਮ 'ਚ ਵਿਘਨ ਪਾਉਣ ਵਾਸਤੇ ਸਾਰਿਆਂ ਮੈਂ ਕਰੂੰਗਾ ਤੇ ਮੇਰੇ ਨਾਲ ਵੀ ਇਦਾਂ ਕੁੱਤੇ ਖਾਣੀ ਹੋਣੀ ਚਾਹੀਦੀ ਹੈ, ਹੋਊਗੀ।
ਹਾਂ, ਸਹੀ ਗੱਲ ਹੈ ਜੀ।
ਉਹਨਾਂ ਨਾਲ ਹੋ ਰਹੀ ਹੈ ਤੇ ਅੱਛਾ ਹੈ, ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਹੜਾ ਬੰਦਾ ਪ੍ਰੋਗਰੈਸ ਦੇ ਰਾਹ ਦੇ ਵਿੱਚ ਰੋੜਾ ਬਣਦਾ ਹੈ, ਉਹਦੇ ਵਾਸਤੇ ਇਹ ਟ੍ਰੀਟਮੈਂਟ ਹੈ, it should be done by the hook.
ਇੱਕ ਨੰਬਰ ਪੰਚਾਇਤ ਹੈ ਜੀ ਸਾਡੇ ਪਿੰਡ ਦੀ, ਵਧੀਆ ਕੰਮ ਕਰ ਰਹੀ ਹੈ।
ਜਿਹੜੇ ਸ਼ਰਾਰਤੀ ਹੁਸੈਨ। ਠੀਕ ਹੈ ਜੀ।
ਇਦੂ ਵਧੀਆ ਪੰਚਾਇਤ ਕੋਈ ਬਣਨੀ ਨਹੀਂ, ਸਭ ਤੋਂ ਵਧੀਆ ਪੰਚਾਇਤ।
ਅੱਛਾ ਜੀ, ਕੰਮ ਹੋ ਰਿਹਾ ਜੀ ਪਿੰਡ?
ਕੰਮ ਬਿਲਕੁਲ ਹੋ ਰਿਹਾ ਪਿੰਡ 'ਚ।
ਅੱਛਾ ਅੱਛਾ, ਤੇ ਹੁਣ ਰੌਲਾ ਕੀ ਹੈ ਬਾਈ ਜੀ ਫਿਰ?
ਰੌਲਾ ਤਾਂ ਕੋਈ ਛੱਪੜ ਦਾ ਹੈ ਜੀ ਇੱਥੇ, ਉਹ ਕੋਈ ਨਿਕਾਸੀ ਦਾ ਪਾਣੀ ਦਾ ਸੀਗਾ, ਉਹਦੇ ਪਾਉਣਾ ਤਾਂ ਚੈਂਬਰ ਹੈ ਜੀ, ਚੈਂਬਰ ਰਾਹੀਂ ਪਾਣੀ ਗਾਂਹ ਖੇਤਾਂ 'ਚ ਆਊਗਾ।
ਅੱਛਾ। ਹਾਂ, ਠੀਕ ਹੈ ਜੀ। ਗਾਂਹ ਖੇਤਾਂ ਜਾਊਗਾ, ਹਾਂ।
ਹਾਂਜੀ, ਕੋਈ ਐ ਨਹੀਂ ਵੀ ਓਵਰਫਲੋ ਛੱਪੜ ਹੋ ਜਾਊਗਾ, ਚੈਂਬਰ ਪੈ ਗਿਆ ਤਾਂ ਸੌਖਾ ਕੰਮ ਹੈ ਜੀ।
ਹਾਂ, ਸੌਖਾ ਹੋ ਜਾਊਗਾ, ਤੇ ਉਹ ਗਾਲੀ ਗਲੋਚ ਕਰ ਰਹੇ ਆ ਜੀ।
ਹਾਂਜੀ, ਉਹ ਗਾਲੀ ਗਲੋਚ ਕਰਦੇ ਆ। ਗੱਲ ਆ ਹੈ ਜੀ, ਪੰਚਾਇਤ ਇੱਕ ਨੰਬਰ ਹੈ, ਵਧੀਆ ਕੰਮ ਚੱਲੀ ਜਾਂਦੇ ਆ ਪੰਚਾਇਤ ਦੇ, ਬਿਲਕੁਲ ਵਧੀਆ ਪਿੰਡ ਦੇ ਵਧੀਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਪਿੰਡ 'ਚ ਚੱਲ ਰਹੀ ਜੀ ਕੰਮ? ਠੀਕ ਹੈ ਜੀ, ਠੀਕ ਠੀਕ ਹੈ।
ਹਾਂ।
ਬਾਈ ਜੀ, ਸਾਡਾ ਮੱਧੋਆਣੀ ਵਾਲਾ ਛੱਪੜ ਆ, ਉਹ ਓਵਰਫਲੋ ਹੋ ਗਿਆ ਸੀਗਾ।
ਹਾਂ, ਅੱਛਾ।
ਓਵਰਫਲੋ ਹੋਣ ਦੇ ਕਾਰਨ ਉਹਦਾ ਪਾਣੀ ਵਾਪਸ ਜਾਣ ਲੱਗ ਗਿਆ। ਸਾਰੇ ਕਹਿੰਦੇ ਸੀ ਵੀ ਇਹਦਾ ਨਿਕਾਸੀ ਕਰਾ ਦਿਓ, ਨਿਕਾਸੀ ਕਰਾ ਦਿਓ।
ਹਾਂ
ਜਦੋਂ ਅਸੀਂ ਜਾ ਕੇ ਵੀਡੀਓ ਆਪਣੇ ਵੀਡੀਓ ਸਾਹਿਬ ਹੈ, ਐਸ ਡੀ ਐਮ ਸਾਹਿਬ, ਉੱਥੇ ਜਾ ਕੇ ਉਹਨਾਂ ਨੂੰ ਮਿਲੇ ਤੇ ਉਹ ਆਂਦੇ ਵੀ ਕੋਈ ਨਹੀਂ, ਕਰਵਾ ਦਿੰਦੇ ਆ।
ਹਾਂ ਹਾਂ ਹਾਂ।
ਜਦੋਂ ਆਂਦੇ ਕਰਵਾ ਦਿੰਦੇ ਆ, ਤੇ ਉਹ ਜਦੋਂ ਬਾਅਦ ਵਿੱਚ ਮੁਲਾਜ਼ਮ ਆਏ, ਉਹ ਸਾਰਾ ਕੁਛ ਮਨਜ਼ੂਰ ਹੋਇਆ ਪਿਆ ਸੀ।
ਅੱਛਾ, ਮੁਲਾਜ਼ਮ ਦੇਖਣ ਹੀ ਆਏ ਸੀਗੇ?
ਵੇਖਣ ਆਏ ਸੀਗੇ ਜੀ, ਸਾਰਾ ਕੁਛ ਮਨਜ਼ੂਰ ਹੋਇਆ ਪਿਆ ਸੀਗਾ।
ਅੱਛਾ। ਹਾਂ
ਮਨਜ਼ੂਰ ਹੋ ਕੇ ਫੇਰ ਹੀ ਉਹ ਪੈਣ ਲੱਗਣੀ ਸੀਗੀ। ਤੇ ਜਦੋਂ ਵੇਖਣ ਆਰਸੇ ਆਏ, ਵੈਸ ਵੇਖਣ ਆਰਸੇ ਆਏ ਜਦੋਂ, ਤੇ ਉਹਨਾਂ ਨੇ ਮੰਦਾ ਚੰਗਾ ਬੋਲਿਆ ਉੱਥੇ, ਗਲਤ ਵੱਧ ਬੋਲੇ।
ਹਾਂ ਹਾਂ। ਅੱਛਾ, ਉਹ ਕਹਿੰਦੇ ਵੀ ਕਹਿੰਦੇ ਕੰਮ ਸ਼ੁਰੂ, ਹਜੇ ਕੰਮ ਨਹੀਂ ਸ਼ੁਰੂ ਹੋਇਆ ਸੀਗਾ।
ਨਹੀਂ ਵੀਰੇ, ਅਸੀਂ ਤਾਂ ਪੁੱਛਣ ਹੀ ਗਏ ਸੀਗੇ ਸਰ, ਵੇਖਣ ਗਏ ਸੀਗੇ।
ਅੱਛਾ, ਦੇਖਣ ਗਏ ਸੀਗੇ।
ਕੰਮ ਤਾਂ ਅਸੀਂ ਕਹਿੰਦਾ ਵੀ ਸ਼ੁਰੂ ਨਹੀਂ, ਜੇ ਨਹੀਂ ਪਾਉਂਦੇ ਤਾਂ ਅਸੀਂ ਕਿਹਾ ਮਨਾ ਕਰਤਾ ਵੀ ਵੀ ਚੱਲ ਭਾਈ ਜੇ ਨਹੀਂ ਰਾਜੀ ਤੇ ਫਿਰ ਆਪਾਂ ਹਾਂ ਵੀ ਜੇ ਕੋਈ ਲੜਾਈ ਨਾ ਪਵੇ।
ਅੱਛਾ। ਨਹੀਂ ਰਾਜੀ, ਹਾਂ।
ਅਸੀਂ ਤਾਂ ਇਹ ਗੱਲ ਹਾਂ ਹਾਂ, ਸਾਰੇ ਸਹਿਮਤੀ ਨਾਲ ਹੋਣਾ ਸੀ।
ਹਾਂ, ਵੀ ਉਹ ਤਾਂ ਅਕਸਰ ਸਾਰਿਆਂ ਦੀ ਸਹਿਮਤੀ ਨਾਲ ਹੀ ਕੰਮ ਹੋਣਾ ਸੀਗਾ। ਠੀਕ ਹੈ ਜੀ, ਠੀਕ।
ਉਹ ਮੈਂਬਰ ਸਰਪੰਚ ਦੀ ਨਾਲ ਵੀਰੇ ਜਿਹੜੇ ਗਲਤ ਕਮੈਂਟ ਕਰੀ ਜਾਂਦੇ ਆ ਨਾ,
ਹਾਂਜੀ, ਤੇ ਬਹੁਤ ਜ਼ਿਆਦਾ ਗਲਤ ਬੋਲੇ ਜੀ ਉਹਨੂੰ।
ਹਾਂਜੀ।
ਉਹ ਸਾਨੂੰ ਬੜਾ ਦੁੱਖ ਆ ਉਸ ਗੱਲ ਦਾ।
ਅੱਛਾ ਅੱਛਾ, ਕਿਵੇਂ ਜੀ?
ਜਿਵੇਂ ਮੈਂਬਰ ਸਰਪੰਚਾਂ ਬਾਰੇ ਗਲਤ ਕਮੈਂਟ ਕਰਦੇ ਨਾ, ਸਾਨੂੰ ਬਹੁਤ ਦੁੱਖ ਆ ਉਸ ਗੱਲ ਦਾ।
ਹਾਂ, ਠੀਕ ਹੈ, ਕੀ ਕਹਿ ਰਹੇ ਆ ਜੀ ਉਹ?
ਇਹ ਆ ਉਹ ਕਮੈਂਟਾਂ ਤੇ ਸੁਣੋ ਜੀ ਤੁਸੀਂ ਕੀ ਆਂਦੇ ਆ, ਬੜੇ ਗੰਦੇ ਕਮੈਂਟ ਕਰਦੇ ਆ, ਫਲਾਨਾ ਕੁਛ ਕਰਦੇ ਆ, ਢਮਕਾ ਕੁਛ ਕਰਦੇ ਆ।
ਹਾਂ,
ਪੰਚਾਇਤ ਇਸ ਕੰਮ ਨੂੰ ਬਣਦੀ ਹੁੰਦੀ ਆ?
ਠੀਕ ਹੈ ਜੀ।
ਇਸ ਕੰਮ ਨੂੰ ਨਹੀਂ ਬਣਦੀ ਪੰਚਾਇਤ।
ਹਾਂਜੀ
ਪੰਚਾਇਤ ਸਵਾਰਦੀ ਹੁੰਦੀ ਆ ਪਿੰਡ ਦਾ।
ਪੰਚਾਇਤ ਦਾ ਧੰਨਵਾਦ ਜੀ,
ਜੋ ਆਪਣੇ ਬਰੋਬਰ ਖੜਾ ਉਹ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਜਿਨ ਜਿਨ੍ਹਾਂ ਦੇ ਅਸੀਂ ਬਰਾਬਰ ਖੜੇ ਹਾਂ।
ਹਾਂਜੀ।
ਤੇ ਜੀ ਸਾਨੂੰ ਸਾਡੀ ਬੇਟੀ ਨੂੰ ਬਹੁਤ ਗੰਦਾ ਬੋਲਦੇ ਪੰਚਾਇਤ ਬਾਰੇ।
ਠੀਕ ਹੈ ਜੀ। ਹਾਂ
ਅਸੀਂ ਸੁਣਨਾ ਨਹੀਂ ਚਾਹੁੰਦੇ ਵੀਰੇ ਉਹ।
ਹੋਰ ਜਿੱਥੇ ਉੱਚੇ ਨੀਵੇਂ ਥਾਂ ਜਾਂਦੀ, ਉੱਥੇ ਬਹੁਤ ਬੋਲਦੇ ਆ।
ਹਾਂ
ਸਾਡੇ ਅੱਖਾਂ 'ਚ ਨੀਲ ਆਉਂਦਾ ਇਹਦੀਆਂ ਗੱਲਾਂ ਸੁਣ ਸੁਣ ਕੇ।
ਹਾਂ।
ਅਸੀਂ ਕੁਛ ਮੁਸ਼ਕਲ ਹੋਇਆ ਪਿਆ ਹੈ, ਮੰਜੇ ਤੇ ਮਸਾਂ ਠਾਈ ਦੀ ਮੇਰੀ ਬੇਇੱਜ਼ਤੀ ਕਰੀ ਜਾਂਦੇ। ਮੈਂ ਕਿਹਾ
ਨਹੀਂ, ਜਿਵੇਂ ਉਹ ਕਹਿ ਰਹੇ ਸੀ ਵੀ ਪੰਚਾਇਤ ਗਲਤ ਕਰ ਰਹੀ ਹੈ ਜੀ,
ਹਾਂ
ਨਹੀਂ ਕਰਦੀ ਜੀ,
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਨਹੀਂ ਨਹੀਂ, ਜਮਾ ਅਸੀਂ ਅਸੀਂ ਸਰ ਵਢਾ ਦਾਂਗੇ ਜੇ ਪੰਚਾਇਤ ਗਲਤ ਕੰਮ ਕਰਦੀ।
ਜਮਾ ਗਲਤ ਨਹੀਂ ਕਰਦੀ ਅਸੀਂ ਸਿਰ ਵਢਾ ਦਿਆਂਗੇ ਜੇ ਸਰਪੰਚ ਗਲਤ ਕੰਮ ਕਰੇ।
ਅੱਛਾ।
ਨਾ
ਹਾਂ,
ਅਸੀਂ ਤੁਲੇ ਖੜੇ ਹਾਂ ਇਸ ਚੀਜ਼ ਤੇ।
ਪੰਚਾਇਤ, ਹਾਂ, ਅਸੀਂ ਅਸੀਂ ਪੰਚਾਇਤ ਮੰਗਰਾਂ, ਉਹ ਉਹ ਆਪ ਗੱਲਾਂ ਗਲਤ ਕਰਦੇ।
ਜਿਹੜੇ ਆਰੋਪ ਲਾ ਰਹੇ ਆ ਜੀ, ਫਿਰ ਗਲਤ ਹੈ ਜੀ ਉਹ?
ਹਾਂ,
ਗਲਤ ਆ ਜੀ,
ਹਾਂ,
ਉਹ ਗਲਤ ਆ ਜੀ।
ਹਰ ਹਾਲਤ ਗਲਤ ਆ।
ਹਾਂ ਹਾਂ।
ਜਦੋਂ ਅਸੀਂ ਪੈਪ ਪਾਈ ਨਹੀਂ, ਅਸੀਂ ਗਏ ਨਹੀਂ, ਕਿਉਂ ਸਾਡੇ ਤੇ ਇਲਜ਼ਾਮ ਲਾ ਰਹੇ ਆ?
ਅੱਛਾ, ਠੀਕ ਹੈ ਜੀ, ਠੀਕ ਹੈ।
ਕਿਉਂ ਇਲਜ਼ਾਮ ਲਾ ਰਹੇ ਆ? ਕਾਸ ਤੋਂ ਲਾ ਰਹੇ ਆ?
ਹਾਂਜੀ ਹਾਂਜੀ।
ਕਿਸੇ ਵੀ ਪਿੰਡ 'ਚ ਸਰਪੰਚ ਸਾਹਿਬ ਪੰਚਾਇਤ ਮਿਲਣੀ ਨਹੀਂ, ਐਡੇ ਇਮਾਨਦਾਰ ਤੇ ਐਡੇ ਸਮਝਦਾਰ, ਐਡੇ ਪਿਆਰ ਨਾਲ ਬੋਲਣ ਵਾਲਾ, ਤੇ ਇਹਨਾਂ ਨੂੰ ਜਿਹੜਾ ਗਲਤ ਬੋਲਣਾ ਤੇ ਕਿੱਡਾ ਉਹਨਾਂ ਨੇ ਜ਼ੁਲਮ ਕੀਤਾ ਹੈ।
ਹਾਂਜੀ ਹਾਂ ਹਾਂ ਠੀਕ ਹੈ ਜੀ। ਹਾਂ ਠੀਕ ਹੈ ਜੀ।
ਇਸ ਤਰ੍ਹਾਂ ਨਹੀਂ ਚਾਹੀਦਾ ਪੰਚਾਇਤ ਨੂੰ ਬੋਲਣਾ, ਆਓ ਜੀ ਕਹਿਣ ਦਾ ਹੱਕ ਬਣਦਾ ਹੈ।
ਕੰਮ ਕਾਰਜ ਹੋ ਰਹੇ ਆ ਪਿੰਡ 'ਚ ਬਾਈ, ਸਾਥ ਦੇ ਰਹੇ ਸਰਪੰਚ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ ਇਸ ਤਰ੍ਹਾਂ ਦੇ ਨਾਲ ਸਾਰਾ ਕੰਮ ਘਰਾਂ ਦਾ ਵਧੀਆ ਕਰੀ ਜਾਂਦੇ, ਜਿੱਥੇ ਵੀ ਕਹਿੰਦੇ ਆ ਕਰਦੇ ਆ, ਤੇ ਪੰਚਾਇਤ ਬਹੁਤ ਹੀ ਢੰਗ ਨਾਲ ਚੱਲ ਰਹੀ ਹੈ।
ਆ ਛੱਡ ਦੋ, ਛੱਡ ਦੋ। ਠੀਕ ਹੈ ਜੀ, ਠੀਕ ਹੈ।
ਤੇ ਵੀ ਜਿਹੜਾ ਆਪਾਂ ਕੰਮ ਕੀ ਕਰਾਂਗੇ ਜਦੋਂ ਆਪਾਂ ਆਪ ਹੀ ਖਰਾਬ ਕਰਨ ਲੱਗ ਗਏ।
ਗ੍ਰਾਮ ਪੰਚਾਇਤ Kotbhai ਜਿੰਦਾਬਾਦ, ਗ੍ਰਾਮ ਪੰਚਾਇਤ Kotbhai ਜਿੰਦਾਬਾਦ, Dimpy Dhillon ਜਿੰਦਾਬਾਦ, Dimpy Dhillon ਜਿੰਦਾਬਾਦ, Seera sarpanch, sira sarpanch, ਪਿੰਡ ਦੀ ਪੰਚਾਇਤ ਜਿੰਦਾਬਾਦ, ਪਿੰਡ ਦੀ ਪੰਚਾਇਤ, sira sarpanch. ਕਿਉਂ ਹੈ ਜੀ ਆਪਾਂ ਡਿੰਪੀ?
ਇਹ ਮਸਲਾ ਹੀ ਉਹ ਛੱਪੜ ਦੀ ਨਿਕਾਸੀ ਦਾ ਜੀ, ਮੱਧਵਾਣੀ ਦਾ।
ਹਾਂ
ਉਹਦੇ ਕਰਕੇ ਸਰਪੰਚ ਸਾਹਿਬ ਨੂੰ ਅਸੀਂ ਪਹਿਲਾਂ ਰਿਕੁਐਸਟ ਕਰੀ ਸੀ ਵੀ ਸਾਡੇ ਅਸੀਂ ਬਹੁਤ ਦੁਖੀ ਹਾਂ ਉੱਥੋਂ।
ਹਾਂ ਹਾਂ ਹਾਂ
ਪਿਛਲੇ ਸਾਲ ਉੱਥੇ ਸਾਡੇ ਪਾਣੀ ਘਰੇ ਪੈ ਗਿਆ ਸੀਗਾ, ਤਕਰੀਬਨ ਸਾਰਾ ਘਰ ਪਾਟ ਗਿਆ।
ਅੱਛਾ,
ਤਕਰੀਬਨ ਸਾਰੇ ਬੰਦਿਆਂ ਨੂੰ ਪਤਾ, ਸਾਰੀ ਪੰਚਾਇਤ ਨੂੰ ਪਤਾ, ਨਵੀਂ ਪੁਰਾਣੀ ਨੂੰ ਸਾਰਿਆਂ ਨੂੰ ਪਤਾ।
ਠੀਕ ਹੈ ਜੀ।
ਉਹਦੇ ਮਸਲੇ 'ਚ ਰਿਕੁਐਸਟ ਕੀਤੀ ਸੀਗੀ ਇਹਨਾਂ ਨੇ, ਡੀਸੀ ਅਸੀਂ ਡੀਸੀ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ।
ਹਾਂ ਹਾਂ
ਉਸ ਤੋਂ ਬਾਅਦ ਇਹ ਮੈਂਬਰ ਸਾਹਿਬ ਕੋਲੇ ਗਏ, ਸਾਡੇ ਮੈਡਮ ਹੈ ਮੈਂਬਰ ਉੱਥੇ, ਉਹਦੇ ਬਾਅਦ ਸਰਪੰਚ ਸਾਹਿਬ ਕੋਲੇ ਆਏ, ਉੱਥੋਂ ਦਰਖਾਸਤ ਹੁੰਦੀ ਇੱਥੇ ਆ ਗਈ।
ਹਾਂ ਹਾਂ ਠੀਕ ਹੈ ਜੀ। ਹਾਂ
ਉੱਥੇ ਹੁਣ ਰੌਲਾ ਕੋਈ ਨਹੀਂ, ਇਕੱਲੀ ਨਿਕਾਸੀ ਦਾ ਹੈ।
ਠੀਕ ਹੈ ਜੀ।
ਨਿਕਾਸੀ ਵਾਸਤੇ ਉਹਦੇ ਅਫਸਰ ਗਏ ਸੀਗੇ, ਮੁਲਾਜ਼ਮ ਗਏ ਸੀ, ਨਾਲ ਸਰਪੰਚ ਸਾਹਿਬ ਸੀਗੇ, ਸਾਰੀ ਪੰਚਾਇਤ ਸੀਗੀ।
ਠੀਕ ਹੈ ਜੀ। ਹਾਂ
ਉੱਥੇ ਜਾ ਕੇ ਜਦੋਂ ਉਹਨੂੰ ਗੱਲ ਕੀਤੀ, ਜਿਹੜੇ ਆਪਣੇ ਮੁਲਾਜ਼ਮ ਨਾਲ ਗਏ ਸੀ, ਉਹ ਬਸ ਰੌਲਾ ਪਾਉਣ ਲੱਗੇ ਸੀ, ਇੱਧਰ ਦੀ ਨਹੀਂ ਪੈਣ ਦਿੰਦੇ, ਇੱਧਰ ਦੀ ਨਹੀਂ ਪੈਣ ਦਿੰਦੇ।
ਹੂੰ ਹਾਂ ਠੀਕ ਹੈ ਜੀ।
ਉਹ ਕਹਿਣ ਲੱਗੇ ਵੀ ਪਹਿਲਾਂ ਤੁਸੀਂ ਆਪਦਾ ਮਸਲਾ ਦੱਸੋ, ਪਹਿਲਾਂ ਤੁਹਾਡਾ ਮਸਲਾ ਹੱਲ ਕਰਾਂਗੇ।
ਹਾਂ, ਮਸਲਾ ਦੱਸਿਆ ਨਹੀਂ ਉਹਨਾਂ ਨੇ?
ਮਸਲਾ ਨਾ ਜੀ, ਉਹ ਬਾਤ ਤੂੰ ਤੂੰ ਮੈਂ ਮੈਂ ਤੇ ਆ ਗਏ।
ਅੱਛਾ, ਠੀਕ ਹੈ ਜੀ।
ਹਾਂ, ਆਹੀ ਗੱਲ ਹੈ ਕਿ ਹੋਰ ਉਹਦਾ ਮਸਲਾ ਕੋਈ ਹੈ ਨਹੀਂ, ਕਿ ਨਿਕਾਸੀ ਦਾ ਹੀ ਮਸਲਾ ਹੈ। ਇਹ ਮਸਲਾ ਵੈਸੇ ਇਹਨਾਂ ਨੇ ਪੋਲੀਟੀਕਲ ਲਾਈਨ 'ਚ ਪਾਤਾ।
ਠੀਕ ਹੈ ਜੀ। ਅੱਜ ਇੱਥੇ ਇਕੱਠੇ ਹੋਏ ਹੋ ਜੀ, ਅੱਜ ਕੀ ਅ, ਕਰਨ?
ਇੱਥੇ ਅਸੀਂ ਸਰਪੰਚ ਸਾਹਿਬ ਨਾਲ ਆਏ ਆ, ਬਿਲਕੁਲ ਜੋ ਕੰਮ ਕਰ ਰਹੇ ਬਿਲਕੁਲ ਸਹੀ ਕਰ ਰਹੇ ਆ।
ਠੀਕ ਹੈ ਜੀ,
ਪੰਚਾਇਤ ਜੋ ਵੀ ਕਰ ਰਹੀ ਹੈ ਸਾਰੇ ਬਹੁਤ ਵਧੀਆ ਤੇ ਸੋਹਣਾ ਕੰਮ ਚੱਲ ਰਿਹਾ।
ਠੀਕ ਹੈ ਜੀ, ਠੀਕ ਹੈ। ਪਿੰਡ 'ਚ ਕੰਮ ਚੱਲ ਰਿਹਾ ਜੀ?
ਪਿੰਡ 'ਚ ਬਹੁਤ ਵਧੀਆ ਕੰਮ ਚੱਲ ਰਿਹਾ, ਜਿੰਨੇ ਹੋਏ ਸਭ ਵਧੀਆ ਹੋਏ ਆ, ਕਿਤੇ ਰੌਲਾ ਨਹੀਂ ਪਿਆ।
ਉਹਨਾਂ ਨੂੰ ਕੀ ਸਮੱਸਿਆ ਬਾਈ ਜੀ ਫਿਰ ਉੱਥੋਂ ਦੇ ਜਿਹੜੇ ਅ, ਦੋ ਚਾਰ ਘਰ ਵਾਲੇ, ਉਹਨਾਂ ਨੂੰ ਕੀ ਸਮੱਸਿਆ ਜੀ?
ਸਮੱਸਿਆ ਇਕੱਲੇ ਰੌਲਾ ਪਾਉਣ ਦੀ ਹੈ ਜੀ, ਉਹ ਪਾਈ ਜਾਂਦੇ ਆ
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਵੀ ਪਾਣੀ ਛੱਪੜ 'ਚ ਨਹੀਂ ਪਾਉਣਾ, ਨਾ ਹੀ ਛੱਪੜ ਇਹ ਪਾਣੀ ਪਾਉਂਦੇ ਨਹੀਂ।
ਹਾਂ,
ਜਿਹੜਾ ਜਿਹੜੀ ਪਾਣੀ ਦੀ ਨਿਕਾਸੀ ਉਹ ਚੈਂਬਰ 'ਚ ਪੈਣੀ ਹੈ, ਚੈਂਬਰ 'ਚੋਂ ਖੇਤਾਂ ਨੂੰ ਜਾਣੀ ਹੈ।
ਚੈਂਬਰ 'ਚ ਪੈਣੀ। ਹਾਂ,
ਜਿਹੜਾ ਖੇਤਾਂ ਨੂੰ ਪਾਣੀ ਜਾਂਦਾ ਉਹ ਵੀ ਸਾਡੇ ਖੇਤਾਂ 'ਚ ਜਾਂਦਾ।
ਠੀਕ ਹੈ ਜੀ। ਹਾਂ, ਇਹ ਕੀ ਚਾਹੁੰਦੇ ਆ ਫਿਰ ਉੱਥੋਂ ਦੇ ਜਿਹੜੇ ਘਰਾਂ ਵਾਲੇ?
ਇਹ ਕਹਿੰਦੇ ਨਹੀਂ ਪੈਣ ਦਿੰਦੇ, ਬਸ ਆਹ ਚੱਕਰ ਹੈ, ਹੋਰ ਕੁਛ ਨਹੀਂ।
ਅੱਛਾ, ਠੀਕ ਹੈ। ਉਹੀ ਮਸਲਾ ਸੁਲਝਾਉਣ ਦੇ ਲਈ dimpy dhillon ਇਕੱਠੇ ਹੋਏ।
ਹਾਂ, ਉਸੇ ਮਸਲਾ ਸੁਲਝਾਉਣ ਵਾਸਤੇ dimpy dhillon ਕੋਲੇ ਆਏ ਆ ਵੀ ਤੁਸੀਂ ਇਸ ਚੀਜ਼ ਦੀ ਭਲਾ ਇਨਕੁਆਇਰੀ ਕਰ ਲਓ, ਤੁਸੀਂ ਇਸ ਚੀਜ਼ ਦੀ ਇਨਕੁਆਇਰੀ ਲਾ ਦਿਓ, ਅਫਸਰ ਦੀ ਲਾ ਦਿਓ, ਤੁਸੀਂ ਕਰੋ ਵੀ ਜੇ ਗਲਤ ਲੱਗਦਾ ਸੁਣੀ ਨਾ ਕਰੋ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਜਿਵੇਂ ਦੇਖ ਰਹੇ ਹਾਂ ਸਾਰਾ ਪਿੰਡ ਹੀ ਆਇਆ ਤਕਰੀਬਨ ਜੀ।
ਹਾਂ, ਤਕਰੀਬਨ ਸਾਰਾ ਪਿੰਡ ਦੇਖ ਲਓ ਤੁਸੀਂ, ਇੱਧਰ ਮਾਰ ਲਓ ਨਿਗਾਹ, ਤਕਰੀਬਨ ਸਰਪੰਚ ਸਾਹਿਬ ਮਗਰ ਸਾਰੇ ਪਿੰਡ ਹੈ, ਕੋਈ ਬੰਦਾ ਨਹੀਂ ਰਿਹਾ ਪਿੰਡ ਚੋਂ।
ਹਾਂ ਹਾਂ, ਠੀਕ ਹੈ ਜੀ।
ਬਾਈ ਜੀ, ਆਪਣਾ ਮੇਰਾ ਛੱਪੜ ਦੇ ਨਾਲ ਘਰ ਆ, ਉੱਥੇ ਮੱਧਵਾਣੀ ਦੇ ਪਾਣੀ ਦੀ ਨਿਕਾਸੀ ਦਾ ਸਾਡਾ ਮਸਲਾ।
ਹਾਂਜੀ ਬਾਈ ਜੀ। ਹਾਂ, ਠੀਕ ਹੈ ਜੀ। ਮਸਲਾ ਜੀ, ਹਾਂਜੀ।
ਅਸੀਂ ਪੰਚਾਇਤ ਕੋਲੇ ਇਹ ਮਸਲਾ ਰੱਖਿਆ ਸੀਗਾ ਵੀ ਸਾਡੀ ਨਿਕਾਸੀ ਹੋਣੀ ਚਾਹੀਦੀ ਹੈ।
ਹਾਂ ਹਾਂ
ਸਾਰੀ ਪੰਚਾਇਤ ਇਕੱਠੀ ਹੋ ਕੇ ਉਹਨਾਂ ਕੋਲੇ ਗਈ, ਉਹਨਾਂ ਨੂੰ ਪੁੱਛਿਆ ਵੀ ਅਸੀਂ ਐਂ ਕਰਕੇ ਚੈਂਬਰ ਦਾ, ਅਸੀਂ ਕੋਈ ਛੱਪੜ 'ਚ ਪਾਣੀ ਨਹੀਂ ਪਾਉਂਦੇ, ਅਸੀਂ ਚੈਂਬਰ ਟੂ ਚੈਂਬਰ ਮੋਟਰ ਲਾ ਕੇ ਚੈਂਬਰ 'ਚ ਪਾਣੀ ਪਾਉਣਾ।
ਹਾਂ, ਠੀਕ ਹੈ ਜੀ। ਮਤਲਬ ਕੰਮ ਸਹੀ ਕਰਾ ਰਹੇ ਸੀ ਤੁਸੀਂ?
ਹਾਂ, ਵੀ ਚੈਂਬਰ 'ਚੋਂ ਪਾ ਕੇ ਗਾਂਹ ਪੰਜ ਕਿੱਲੇ ਪਾਈਪਾਂ ਅਸੀਂ ਗਾਂਹ ਪਾਸ ਕਰਾ ਕੇ ਆਪਦੇ ਸਪੈਸ਼ਲ ਛੱਪੜ ਵਾਸਤੇ ਪਾਈਪਾਂ ਪਾਸ ਕਰਾ ਕੇ ਉਦੋਂ ਬਾਅਦ ਨਿਕਾਸੀ ਦਾ ਅਸੀਂ ਪਾਈਪਾਂ ਪਾਉਣੀਆਂ ਸੀਗੀਆਂ, ਪਰ ਉਹ ਕਹਿੰਦੇ ਵੀ ਅਸੀਂ ਪਾਈਪਾਂ ਦਾ ਪਾਣੀ ਅਸੀਂ ਪਾਉਣਾ ਨਹੀਂ ਉੱਧਰ।
ਹਾਂ, ਅੱਛਾ, ਹਾਂ ਹਾਂ, ਠੀਕ ਹੈ ਜੀ। ਨਹੀਂ, ਉਹ ਕਿਸ ਗੱਲ ਦਾ ਰੌਲਾ, ਪੰਚਾਇਤ ਨੂੰ ਕਿਉਂ ਫਿਰ ਬੁਰਾ ਭਲਾ ਕਹਿ ਰਹੇ ਆ ਜੀ ਉਹ?
ਬਸ ਪਤਾ ਨਹੀਂ ਜੀ, ਸਮਝ ਤੋਂ ਬਾਹਰ ਆ ਉਹਨਾਂ ਦੀ ਕਹਾਣੀ ਵੀ ਬਿਨਾਂ ਕੋਈ ਪੰਚਾਇਤ ਨੇ ਉਹਨਾਂ ਦਾ ਵਿਰੋਧ ਨਹੀਂ ਕੀਤਾ।
ਅੱਛਾ,
ਪਹਿਲਾਂ ਪੰਚਾਇਤ ਨੇ ਉਹਨਾਂ ਦਾ ਹੀ ਪੁੱਛਿਆ ਵੀ ਤੁਹਾਡਾ ਕੋਈ ਮਸਲਾ ਤਾਂ ਤੁਸੀਂ ਦੱਸੋ, ਪਹਿਲਾਂ ਤੁਹਾਡਾ ਹੱਲ ਕਰਾਂਗੇ, ਉਦੋਂ ਬਾਅਦ ਅਸੀਂ ਪਾਣੀ ਦੀ ਨਿਕਾਸੀ ਦਾ ਹੱਲ ਕਰਾਂਗੇ।
ਹਾਂ,
ਉਦੋਂ ਬਾਅਦ ਇਹਨਾਂ ਨੇ ਬਿਆਨਬਾਜ਼ੀ, ਕਮੈਂਟਬਾਜ਼ੀ, ਪੱਤਰਕਾਰ ਸੱਦੇ ਸੀ, ਉਹਨਾਂ ਨੇ ਮੌਕਾ ਵੇਖਿਆ, ਕਮੈਂਟਬਾਜ਼ੀ ਗਲਤ, ਬੁੜੀਆਂ ਨੂੰ ਗਲਤ ਵਿੱਚ ਬੋਲਿਆ, ਬੰਦਿਆਂ ਨੂੰ ਬਹੁਤ ਗਲਤ ਬੋਲਿਆ, ਉੱਥੇ ਪੰਚਾਇਤ ਨੂੰ ਵੀ ਬਹੁਤ ਗਲਤ ਬੋਲਿਆ ਉਹ।
ਕੰਮ, ਹਾਂ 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 ਹਾਂ, ਠੀਕ ਹੈ ਜੀ।
ਇਹ ਮਸਲਾ ਕੋਈ ਨਹੀਂ ਜੀ, ਪਾਣੀ ਦੀ ਨਿਕਾਸੀ ਬਾਰੇ ਵਿਚਾਰ ਕਰਦੇ ਸੀਗੇ, ਉਸ ਤੋਂ ਉਹਨਾਂ ਨੇ ਆਪਦਾ ਇਕੱਠ ਕਰ ਲਿਆ।
ਹਾਂ, ਅੱਛਾ,
ਇਕੱਠ ਕਰਕੇ ਹੁਣ ਉਹ ਸਾਡੇ ਨਾਲ ਤਾਂ ਗੱਲ ਕਰਦੇ ਨਹੀਂ, ਉਹ ਆਪਸ ਵਿੱਚ ਕਮੈਂਟਾਂ 'ਚ ਕਿਸੇ ਨੂੰ ਮੰਦਾ ਭੰਦਾ ਬੋਲਦੇ ਆ, ਮੈਂਬਰਾਂ ਨੂੰ, ਸਾਰੀ ਪੰਚਾਇਤ ਨੂੰ ਬੋਲਦੇ ਆ, ਵਿੱਚ ਉਹ ਇਉਂ ਬੋਲਦੇ ਆ ਵੀ ਇਹ ਪੰਜ ਚਾਰ ਮੈਂਬਰ ਹੈਗੇ ਜਿਹੜੇ ਸਰਪੰਚ ਦੇ ਨਾਲ ਆ ਤੇ ਦੂਜੀ ਪੰਚਾਇਤ ਤਾਂ ਸਾਡੇ ਨਾਲ ਆ।
ਹਾਂ, ਠੀਕ ਹੈ ਜੀ। ਹਾਂ, ਅੱਛਾ,
ਉਹ ਆ ਸਾਨੂੰ ਆਂਹਦੇ ਵੀ ਸਾਨੂੰ ਬੁਲਾਓ ਤੇ ਉਹ ਅਸੀਂ ਆ ਨਹੀਂ ਰਹੇ, ਵੀ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹ ਸਾਡੇ ਨਾਲ ਆਉਣ ਨੂੰ ਤਿਆਰ ਆ ਦੂਜੇ ਬੰਦੇ।
ਠੀਕ ਹੈ। ਹਾਂ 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 ਹਾਂ, ਅੱਛਾ,
ਇਹ ਹੋਰ ਕੋਈ ਗੱਲ ਨਹੀਂ, ਬਸ ਇਹ ਉਹ ਇੱਕ ਦੂਜੇ ਨੂੰ ਬਸ ਪਿੰਡ 'ਚ ਹੀ ਭੜਕਾਈ ਜਾਂਦੇ ਆ ਜੀ।
ਹਾਂ, ਭੜਕਾਈ ਜਾਂਦੇ ਆ।
ਹਾਂ, ਗਾਲੀ ਗਲੋਚ ਉਹ ਪਹਿਲਾਂ ਵੀ ਕੀਤਾ ਜੀ ਤੇ ਹੁਣ ਵੀ ਕਰਦੇ ਆ, ਹੁਣ ਕਮੈਂਟਾਂ 'ਚ ਕਰਦੇ ਆ।
ਗਏ ਹੈਗੇ ਮੁਲਾਜ਼ਮ ਹੁਣ ਵੀ ਕਰਦੇ ਆ। ਹਾਂ, ਉਹ ਚਾਹੁੰਦੇ ਕੀ ਹੈ ਜੀ ਫਿਰ?
ਅਸੀਂ ਅਸੀਂ ਐਮ ਐਲ ਏ ਸਾਹਿਬ ਨੂੰ ਉਡੀਕਦੇ ਸੀਗੇ, ਇਹ ਚੰਡੀਗੜ੍ਹ ਗਏ ਸੀਗੇ, ਅੱਜ ਅਸੀਂ ਐਮ ਐਲ ਏ ਸਾਹਿਬ ਕੋਲੇ ਆਏ ਆ।
ਹਾਂ, ਠੀਕ ਹੈ ਜੀ।
ਹਾਂਜੀ, ਇਹਨਾਂ ਨਾਲ ਅੱਜ ਗੱਲਬਾਤ ਕਰਨੀ ਆ ਤੇ ਫਿਰ ਉਹਨਾਂ ਨਾਲ ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ।
ਹਾਂ
ਗੱਲ ਕਿਉਂ ਨਹੀਂ ਸੀ, ਗੱਲ ਕੁਛ ਵੀ ਨਹੀਂ, ਚੈਂਬਰ 'ਚ ਪਾਣੀ ਪਾਈਪ ਪਾਉਂਦੇ ਸੀਗੇ ਜੀ, ਇਹ ਉਹੀ ਰੌਲਾ ਪਾ ਕੇ ਬਹਿ ਗਏ।
ਹਾਂ, ਪੰਚਾਇਤ ਚੈ- ਚੈਂਬਰ 'ਚ ਹੀ ਪਾਣੀ ਪਾਉਣਾ ਚਾਹੁੰਦੀ ਹੈ ਜੀ?
ਹਾਂਜੀ ਹਾਂਜੀ।
ਤੇ ਉਹ ਘਰਾਂ ਵਾਲੇ ਰੌਲਾ ਪਾ ਕੇ ਬਹਿ ਗਏ?
ਹਾਂਜੀ।
ਉਹ ਕਾਹਦਾ ਰੌਲਾ ਪਾਉਂਦੇ ਆ ਜੀ?
ਐਂ ਰੌਲਾ ਪਾਉਂਦੇ ਆ ਕਿ ਸਾਡੇ ਛੱਪੜ 'ਚ ਪਾਣੀ ਪਾਉਣੇ ਤੁਸੀਂ।
ਅੱਛਾ, ਉਹ ਮਤਲਬ ਉਹਨਾਂ ਨੂੰ ਗਲਤਫਹਿਮੀ ਹੋਈ ਹੈ।
ਹਾਂਜੀ ਹਾਂਜੀ।
ਅੱਛਾ, ਠੀਕ ਹੈ।
ਅਸੀਂ ਵੀ ਗਏ ਸੀ ਜੀ, ਸਾਨੂੰ ਵੀ ਗਲਤ ਬੋਲਦੇ, ਬਲ ਗਲਤ ਕਮੈਂਟ ਪਾਉਂਦੇ ਸਾਨੂੰ ਵੀ।
ਸਰ, ਪਾਉਣੀ ਨਹੀਂ ਦਿੰਦੇ ਪਾਣੀ, ਕਹਿੰਦੇ ਅਸੀਂ ਨਹੀਂ ਪਾਉਂਦੇਗੇ। ਨਾਲੇ ਮੈਂਬਰਨੀ ਨੂੰ ਗਲਤ ਫਲਤ ਬੋਲਦੇ, ਸਾਡੇ ਜਮਾਂ ਘਰ ਡੁੱਬਦੇ, ਅਸੀਂ ਕਿ ਕਿੱਧਰ ਜਾਈਏ?
ਹਾਂਜੀ, ਸਾਡੇ ਮੈਂਬਰ ਸਾਹਿਬ ਐਵੇਂ ਗਲਤ
ਅਸੀਂ ਕਿੱਧਰ ਜਾਈਏ? ਸਾਡੇ ਤਾਂ ਆਪ ਘਰ ਬੈਠੇ ਪਏ, ਚੱਲ ਕੇ ਮੌਕਾ ਵੇਖ ਲੈਣ ਜਾਂ ਸਾਨੂੰ ਕੋਈ ਡਰਾਵਾ ਨਹੀਂਗਾ।
ਅੱਛਾ, ਨਹੀਂ ਤੁ ਤੁਹਾਡੀ ਕੀ ਮੰਗ ਹੈ, ਤੁਸੀਂ ਕੀ ਚਾਹੁੰਦੇ ਹੋ ਜੀ?
ਸਬੂਤ ਵੇਖ ਲੈ। ਅਸੀਂ ਕਹਿੰਦੇ ਵੀ ਸਾਡਾ ਪਾਣੀ ਨਿਕਲ ਜੇ ਛੱਪੜ ਤੇ, ਨਾ ਸਾਨੂੰ, ਹਾਂ,
ਪਾਣੀ ਨਿਕਲ ਜੇ। ਹਾਂ, ਤੇ
ਇੱਕ ਗਲਤ ਨਾ ਬੋਲਣ।
ਨਾ ਸਾਨੂੰ ਵੱਧ।
ਪੰਚਾਇਤ ਵੀ ਤੁਹਾਡਾ ਸਾਥ ਦੇ ਰਹੀ ਹੈ ਪੰਚਾਇਤ?
ਹਾਂਜੀ ਹਾਂਜੀ, ਸਾਥ ਪੂਰਾ ਦਿੰਦੀ ਪੰਚਾਇਤ ਸਾਡੇ ਨਾਲ।
ਇੱਕ ਜੀ ਗਲਤ ਨਾ ਬੋਲਣ ਸਾਨੂੰ ਪੰਚਾਇਤ ਵਾਲਿਆਂ ਨੂੰ।
ਗਲਤ ਬੋਲਦੇ ਆ ਮੈਂਬਰ ਸਾਹਿਬ ਨੂੰ, ਸਾਡੇ ਸਾਰਿਆਂ ਨੂੰ ਗਲਤ ਬੋਲੀ ਜਾਂਦੇ ਉਹ।
ਅੱਛਾ, ਠੀਕ ਹੈ ਜੀ। ਪਿੰਡ ਦੀ ਪੰਚਾਇਤ ਜਿੰਦਾਬਾਦ, ਪਿੰਡ ਦੀ ਪੰਚਾਇਤ ਜਿੰਦਾਬਾਦ, dimpy dhillon ਜਿੰਦਾਬਾਦ।
ਮੈਂ ਤਾਂ ਵੈਸੇ ਹੀ ਨਾਲ ਆ, ਰੌਲਾ ਪਵਾ ਰੱਖਿਆ।
ਕੀ ਹਾਲ ਭਾਈ ਸਾਹਿਬ? ਇੰਨੀ ਜਨਤਾ ਇਕੱਠੀ ਕਰੀ ਫਿਰਦੇ ਹੋ, ਕੀ ਰੌਲਾ?
ਇਹ ਤਾਂ ਤੁਹਾਨੂੰ ਤੁਹਾਨੂੰ ਨਾ ਤੁਹਾਡਾ ਵੇਟ ਕਰ ਕਰਕੇ ਉਨੇ ਜ਼ਿਆਦਾ ਇਕੱਠੇ ਹੋ ਗਏ।
ਇਹ ਜਨਤਾ ਨੂੰ ਵੀ ਪੁੱਛ ਲਓ ਜੀ।
ਕਈ ਦਿਨ ਹੋ ਗਏ ਜੀ, ਮੈਂ ਗੋਲੇ ਬਣੇ ਪਏ ਆ ਜੀ ਜਮਾ।
ਇੰਨਿਆਂ ਨੂੰ ਤਾਂ ਮੈਨੂੰ ਸੱਦ ਲੈਂਦੇ।
ਨਹੀਂ, ਜਦੋਂ ਤੁਹਾਡਾ ਸੱਦਣ ਦਾ ਟਾਈਮ ਆ ਗਿਆ ਤੁਹਾਨੂੰ ਵੀ ਸੱਦਾਂਗੇ ਜੀ।
ਮੈਂ ਹੀ ਆ ਜਾਂਦਾ।
ਹਾਂ,
ਕੀ ਚੱਕਰ ਪੈ ਗਿਆ ਜੀ?
ਚੱਕਰ ਬਸ ਉਹੀ ਆ ਜੀ।
ਇੱਧਰ ਥੋੜਾ ਇੱਧਰ।
ਜੇ ਅਸੀਂ ਗਲਤ ਆਹ ਪਿੰਡ ਤਾਂ ਲੈ ਕੇ ਆਏ ਆ ਸਾਰਾ, ਕੋਈ ਵੀ ਕੰਮ ਗਲਤ ਕਰਿਆ ਹੋਵੇ ਤਾਂ ਅਸੀਂ ਦੇਣਦਾਰ ਹਾਂ।
ਬਹੁਤ ਗਲਤ ਬਿਆਨਬਾਜ਼ੀ, ਕਮੈਂਟਬਾਜ਼ੀ ਕਰੀ ਜਾਂਦੇ ਆ ਜੀ ਇਹਨਾਂ ਨੂੰ। ਪਿੰਡ ਦਾ ਮਸਲਾ ਕੋਈ ਆਪਾਂ ਐ ਨਹੀਂ ਵੀ ਕਿਸੇ ਦੀ ਵਿਰੋਧਤਾ ਕਰਦੇ ਆ, ਨਿਕਾਸੀ ਦਾ ਮਸਲਾ ਜੀ। ਹਾਂਜੀ।
ਮੇਰੀ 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 ਦੇਖੋ, ਕਿਸੇ ਨੂੰ ਬੋਲਣ ਤੋਂ ਆਪਾਂ ਨਹੀਂ ਰੋਕ ਸਕਦੇ।
ਮੈਂ ਤਾਂ ਗੱਲ ਸੁਣ ਮਾੜੀ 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 ਗੱਲ ਸੁਣ।
ਕੋਈ ਕਮੈਂਟ ਪਾਈ ਜਾਂਦਾ, ਆਪਦਾ ਉਹ ਬੰਦਾ ਕਿਰਦਾਰ ਵਿਖਾਉਂਦਾ ਵੀ ਉਹ ਕਿਸ ਟਾਈਪ ਦਾ ਬੰਦਾ। ਧੀਆਂ ਬੇਟੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਉਹਨਾਂ ਦੇ ਬਾਰੇ ਕੋਈ ਮਾੜਾ ਬੋਲਦਾ ਕੋਈ। ਸਾਰੇ ਨਗਰ ਨੇ ਹੁਣ ਬਾਈ ਨੂੰ ਸਰਪੰਚ ਬਣਾਇਆ, ਇਹਨਾਂ ਦੇ ਪ੍ਰਤੀ ਕੋਈ ਮਾੜਾ ਬੋਲਦਾ, ਉਹਦਾ ਆਪਦਾ ਕਿਰਦਾਰ ਸਾਹਮਣੇ ਦਿਖਦਾ। ਇਸ ਗੱਲ ਦੀ ਤੁਸੀਂ ਪਰਵਾਹ ਨਾ ਕਰੋ ਕੋਈ ਕੀ ਬੋਲਦੇ ਆ। ਮੇਨ ਆਪਣਾ ਮੇਨ ਮਕਸਦ ਇਹ ਆ ਵੀ ਜਿਹੜਾ ਆਪਣਾ ਕੰਮ ਆ, ਪਿੰਡ ਦਾ ਸਾਂਝਾ ਕੰਮ ਤੁਸੀਂ ਕਰਾ ਰਹੇ ਹੋ, ਉਹ ਕਰਾਉਣਾ, ਉਹ ਆਪਾਂ ਕਰਾਉਣਾ, ਉਹ ਆਪਾਂ ਕਰਾ ਕੇ ਦੇਵਾਂਗੇ, ਬਸ ਗੱਲ ਖਤਮ ਹੋ ਗਈ।
ਬਾਈ ਜੀ ਜਿਹੜਾ ਕੰਮ ਆ ਨਾ ਜੀ।
ਨਹੀਂ, ਇੱਕ ਬੇਨਤੀ ਹੈ ਜੀ।
ਤਾਂ ਤਾਂ ਕਹੋ ਜੇ ਮੈਂ ਤੁਹਾਨੂੰ ਜਾਣਦਾ ਨਾ ਹੋਵਾਂ, ਮੈਂ ਤੁਹਾਨੂੰ ਬੜੀ ਅੱਛੀ ਤਰ੍ਹਾਂ ਜਾਣਦਾ, ਸਾਰਿਆਂ ਨੂੰ ਜਾਣਦਾ।
ਨਹੀਂ ਠੀਕ ਆ ਜੀ।
ਹੁਣ ਪ੍ਰੋਬਲਮ ਇਹ ਆ ਵੀ ਤੁਸੀਂ ਜੋ ਕਹੋਗੇ ਉਹੀ ਹੋਊਗਾ।